ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਇੱਧਰ ਲੈ ਆ।
ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੈਰੋਂ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਹੋਣਾ ਦੇ ਫਾਰਮ ਤੇ ਆਏ ਆ। ਵੱਡੀ ਗਿਣਤੀ ਦੇ ਵਿੱਚ ਹੀ ਅੱਜ ਵਹਿੜਾਂ ਦਿਖਾ ਦਿਆਂਗੇ ਤੇ ਹੌਲੇ ਪੜਦੇ ਵਾਲੀਆਂ ਕ੍ਰਾਸ ਬਰੀਡਾਂ ਨੇ ਗਾਂ ਗਰਮੀ ਦੀ ਰੁੱਤ ਦੇ ਵਿੱਚ ਜਿਹੜੇ ਚੱਲਣ ਵਾਲੇ ਪਸ਼ੂ ਆ, ਉਹ ਅੱਜ ਵੀਰ ਲੈ ਕੇ ਹਾਜ਼ਰ ਹੋਇਆ। ਠੀਕ ਆ ਜੀ। ਤੇ ਵੱਛੀਆਂ ਥਾਰ ਪਾਰਕਰ ਦੇ ਵਿੱਚ, ਸਾਹੀਵਾਲ ਕ੍ਰਾਸ, ਗਰਲੈਂਡੋ ਕ੍ਰਾਸ, ਇਸ ਤਰ੍ਹਾਂ ਦੇ ਰੰਗ ਜਿਹੜੇ, ਇਸ ਤਰ੍ਹਾਂ ਦੀਆਂ ਨਸਲਾਂ ਬਰੀਡਾਂ ਜਿਹੜੀਆਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲਣਗੀਆਂ। ਅੱਜ ਵੈਸੇ ਨਗਾਂ ਦੀ ਗੱਲ ਕਰੀਏ ਤੇ ਤਕਰੀਬਨ ਇਧਰਲੇ ਪਾਸੇ ਵੀ ਤੁਸੀਂ ਵੇਖੋਗੇ ਕੋਈ ਦਸ ਅੱਠ ਦਸ ਨਗ ਜਿਹੜੇ ਅੱਜ ਭਰਾਵਾਂ ਨੂੰ ਦਿਖਾ ਦੇਣੇ ਆਪਾਂ। ਕ੍ਰਾਸ ਬਰੀਡਾਂ ਨੇ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਛੋਟੇ ਛੋਟੇ ਰੇਟ ਹੋਣਗੇ। ਠੀਕ ਆ ਜੀ। ਸੋਇਆ ਸੋਇਆ ਮਾਲ ਆ, ਦੋ ਹੀ ਵਹਿੜਾਂ ਗੱਭਣ ਵਿਖਾਉਣੀਆਂ ਨੇ ਭਰਾਵਾਂ ਨੂੰ, ਜੋੜੀ ਗੱਭਣ ਵਹਿੜਾਂ ਦੀ ਆ, ਬਾਕੀ ਮਾਲ ਸਾਰਾ ਸੋਇਆ ਸਵਾਇਆ। ਤਰੀਕ ਅੱਜ ਨੋਟ ਕਰ ਲਓ ਤੁਸੀਂ ਤੇਈ ਜਨਵਰੀ, ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਹੋ?
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ, ਤੁਸੀਂ ਸੁਣਾਓ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ
ਲੈ ਵੀ ਝੰਡੇ ਵੀਰ, ਤਕਰੀਬਨ ਕੱਲ ਪਰਸੋਂ ਦੀ ਗੱਲ ਹੋਣ ਡਈ ਸੀ ਆਪਣੀ ਵੀ ਮਾਲ ਪਾਉਣੇ ਆ, ਬਾਅਦ ਵਿੱਚ ਥੋੜਾ ਬੱਦਲਬਾਈ ਦਾ ਕਰਕੇ ਵੀ ਦੋ ਕੁ ਦਿਨਾਂ ਵਿੱਚ ਗੈਪ ਪਾ ਦਿੱਤਾ ਵੀ ਚਲੋ ਇੱਕ ਵਾਰੀ ਮਾੜਾ ਧੁੱਪ ਧੱਪ ਲੱਗੂਗੀ, ਦਿਨ ਦੁਣ ਖੜੂਗਾ ਪੂਰਾ ਤੇ ਪਾਵਾਂਗੇ ਮਾਲ।
ਹਾਂਜੀ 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 ਹਾਂਜੀ।
ਅੱਜ ਤਕਰੀਬਨ ਆਪਾਂ ਜੇ ਨਗਾਂ ਦੀ ਗੱਲ ਕਰੀਏ ਤੇ ਵੀਰ ਝੰਡੇ ਆਪਣੇ ਕੋਲ ਐਨੀਮਲ ਟੋਟਲ ਹੈਗੇ ਅੱਠ ਦਸ ਕੁ ਨਗ।
ਹਾਂ, ਦਸ ਨਾਗ ਆ ਵੀਰ ਜੀ, ਦਸ ਵਹਿੜਾਂ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਦ- ਦਸਾਂ ਦੇ ਵਿੱਚੋਂ ਅੱਠ ਸੂਈਆਂ ਵੀਰ ਜੀ, ਸੂਈਆਂ ਸਵਾਈਆਂ, ਤੇ ਦੋ ਵਹਿੜਾਂ ਹੀ ਗੱਭਣਾਂ ਵਾ।
ਆਹ ਜਿਵੇਂ ਅੱਜ ਬਸੰਤ ਦਾ ਦਿਨ ਤਿਉਹਾਰ ਆ, ਮਤਲਬ ਜਿਵੇਂ ਬਸੰਤ ਦੇ ਵੱਖੋ ਵੱਖ ਵੱਖੋ ਵੱਖਰੇ ਰੰਗਾਂ ਦੇ ਪਤੰਗ ਉੱਡਣ ਡਏ ਅਸਮਾਨ ਦੇ ਵਿੱਚ, ਤੇ ਅੱਜ ਵੱਖੋ ਵੱਖਰੇ ਰੰਗਾਂ ਦੀਆਂ ਵਹਿੜਾਂ ਲੈ ਆਂਦੀਆਂ ਨੇ।
ਹਾਂਜੀ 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 ਹਾਂਜੀ। ਵਹਿੜਾਂ ਵਹਿੜਾਂ ਵੀਰ ਜੀ, ਹੁਣ ਬ- ਜਿਸ ਤਰ੍ਹਾਂ ਨਾ ਹੁਣ ਠੰਡ ਸੀ ਨਾ ਪਿੱਛੇ, ਉਦੋਂ ਠੰਡ ਵਾਲੀਆਂ ਸੀ।
ਆਹ ਆਹ
ਹੁਣ ਬਸੰਤ ਤੋਂ ਆਂਦੇ ਹੁੰਦੇ ਆਈ ਬਸੰਤ ਪਾਲਾ ਡੰਤ, ਹੁਣ ਆਪਾਂ ਇਸੇ ਕਰਕੇ ਗਰਮੀ ਵਾਲੀਆਂ ਵਹਿੜਾਂ ਲਿਆਂਦੀਆਂ।
ਆਹ ਪਾਲਾ ਡੰਤ।
ਹਾਂ, ਹੁਣ ਇਹਨਾਂ ਨੂੰ ਇਹ ਆ ਵੀ ਹੁਣ ਗਾੜੀ ਇਹਨਾਂ ਦੀ ਕਰਮਾਂ ਵਾਲੀਆਂ ਦੀ ਲੋੜ ਪੈਣੀ ਆ।
ਆਹ
ਮੰਨ ਲਓ ਇਹ ਗੱਲ ਹੈਗੀ ਆ, ਤੇ ਹੁਣ ਇਸੇ ਕਰਕੇ ਕ੍ਰਾਸ ਬਰੀਡਾਂ ਲਿਆਂਦੀਆਂ ਵਾ ਕੋਈ।
ਠੀਕ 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 ਆ ਠੀਕ ਆ।
ਹਾਂਜੀ ਹਾਂਜੀ, ਵੰਨ ਸਵੰਨੇ ਮੰਨ ਲਓ।
ਲੈ ਵੀ ਝੰਡੇ ਵੀਰ, ਅੱਜ ਨਾਗ ਵੈਸੇ ਬਰੀਡਾਂ ਸਾਰੀਆਂ, ਕੋਈ ਥਾਰ ਪਾਰਕਰ, ਕੋਈ ਸਾਹੀਵਾਲ ਕ੍ਰਾਸ, ਕੋਈ ਗਰਲੈਂਡੋ ਕ੍ਰਾਸ, ਮਤਲਬ ਕੋਈ ਰਹਿ ਨਹੀਂ ਗਈ।
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰ ਜੀ, ਸਾਰੀਆਂ ਹੀ ਆ ਵੈਰਾਈਟੀਆਂ।
Very good.
ਬਾਕੀ ਇਹ ਗੱਲ ਹੈਗੀ ਵੀ ਠੰਡੀਆਂ ਮਿੱਠੀਆਂ ਬੜੀਆਂ, ਫਿਰ ਇਹ ਨਹੀਂ ਵੀ ਮੰਨ ਲਓ ਆ ਵੇਖੋ ਬੱਚੀ।
ਲੈ ਵੀ ਤੋਹਫੇ ਅੱਜ ਗਰਮੀ ਦੇ ਤੋਹਫੇ ਦੇਣੇ ਆ, ਠੀਕ ਆ ਜੀ।
ਹਾਂਜੀ, ਇਹ ਨਹੀਂ ਮੰਨ ਲਓ ਉਹ ਜੀ। ਹਾਂਜੀ ਹਾਂ ਹਾਂ ਹਾਂ।
ਤੇ ਸ਼ੁਰੂਆਤ ਕਰਦੇ ਆ ਨਿੱਕੇ ਇੱਥੋਂ ਪੁੱਤ ਸਟਾਰਟ ਕਰ ਲੈਨੇ ਕੰਮ। ਝੰਡੇ ਵੀਰ, ਇਹਦੀ ਪੂਰੀ ਡਿਟੇਲ ਹੀ ਸਾਂਝੀ ਕਰ ਦਈਏ ਵੱਛੀ ਦੀ।
ਇਹ ਵੀਰ ਜੀ ਦੂਜਾ ਸੂਆ ਵਾ।
ਓਕੇ,
ਹਾਂਜੀ, ਥਾਰ ਪਾਰਕਰ ਆ ਵੀਰ ਜੀ, ਇਹ ਠੰਡੀ ਪੂ- ਪੂਰੀ ਆ।
ਲਓ ਵੀ, ਹਾਂ
ਬਾਕੀ ਵੀਰ ਜੀ ਵੰਡ ਵਿਰਲੇ ਵਿਖਾਓ ਕਰਮ ਵਾਲੀ ਤੇ ਚੱਲ ਨਹੀਂ ਗਾਓ।
ਲਓ ਜੀ, ਦੂਜਾ ਸੂਆ ਵੱਛੀ ਨੇ ਸੂਣਾ ਤੇ ਮੇਰੇ ਵੀਰ ਰੰਗ ਤੁਸੀਂ ਚੈੱਕ ਕਰੋ।
ਹਾਂਜੀ ਹਾਂਜੀ ਹਾਂਜੀ। ਰੰਗ ਵੀਰ ਜੀ ਚਲੋ ਅੱਜ ਥੋੜਾ ਜਿਹਾ ਨਾ ਹਵਾ ਹਵਾ ਵਗਦੀ ਕਰਕੇ ਇੱਕ ਬੱਤੀ ਬੁੱਤੀ ਨਹੀਂ ਹੈਗੀ, ਨਵਾਈਆਂ ਧਵਾਈਆਂ ਨਹੀਂ ਆ, ਨਹੀਂ ਧਿਆਨ ਦੇਗੋ।
ਹਾਂ ਹਾਂ,
ਬਾਕੀ ਵੇਖੋ ਵੱਛੀ ਥੱਲਾ ਵੇਖੋ, ਆਰਡਰ ਚੈੱਕ ਕਰੋ ਵੱਛੀ ਦਾ।
ਬਹੁਤ ਸੋਹਣਾ ਥਣ, ਬੜਾ ਸਵਾਦੀ ਉਹ
ਹਾਂ, ਥਣ ਬਹੁਤ ਸਵਾਦੀ, ਵਿੰਡਾਂ ਵੰਡ ਵਿਰਲ ਵੇਖੋ ਫਿਰ ਕਿੱਡੇ ਵਧੀਆ ਲੱਗੇ ਆ।
ਵੰਡ ਵਿਰਲ ਚੰਗੀ ਆ, ਗੈਪ ਗੂਪ ਦੋਸਤੋ ਬਹੁਤ ਸੋਹਣਾ ਹੈ।
ਹਾਂ ਬਹੁਤ, ਫਿਰ ਵੇਖੋ ਪਿੱਠ ਪੂਰਾ ਮਈਆਂ ਵਾਲਾ ਵਾ ਕਰਮਾਂ ਵਾਲੀ ਦਾ।
ਤੇ ਜਿਵੇਂ ਆਪਾਂ ਥਾਰ ਪਾਰਕਰ ਦੇ ਵਿੱਚ ਵੇਖਦੇ ਆ ਵੱਛੀਆਂ ਥਾਰ ਪਾਰਕਰ ਦੇ ਵਿੱਚ ਆ, ਜਿਵੇਂ ਇੱਕ ਆਪਾਂ ਹਰਿਆਣਵੀ ਵਹਿੜਾਂ ਵੇਖਦੇ ਆ, ਕੋਈ ਦੇਸੀ ਵਹਿੜਾਂ ਦਾ ਬੜਾ ਵੀਰ ਸ਼ੌਂਕ ਰੱਖਦੇ ਆ।
ਹੂੰ ਹਾਂ ਹਾਂਜੀ ਹਾਂਜੀ
ਤੇ ਲੇਵੇ ਦੀ ਕੁਆਲਿਟੀ ਚੈੱਕ ਕਰਾਈਏ ਤੁਹਾਨੂੰ, ਗਾਰਡ ਵੇਖੋ ਸਟਾਰਟ ਅੱਗੋਂ।
ਹਾਂਜੀ ਹਾਂਜੀ। ਵੇਖੋ ਵੰਡ ਵਿਰਲ ਵੇਖੋ ਵੀਰ ਜੀ। ਫਿਰ ਅਜੇ ਆਹ ਵੇਖੋ, ਮੰਨ ਲਓ ਥੋੜਾ ਜਿਹਾ ਕੈਮਰੇ ਕੂਮਰੇ ਤੋਂ ਡਰਦੀ ਆ, ਕੋਈ ਪਤਾ ਹੀ ਨਹੀਂ ਵੱਛੀ ਨੂੰ ਕਹਾਂ ਉਹ ਨਹੀਂ।
ਹਾਂ
ਆ ਵੇਖੋ ਵੰਡ ਵਿਰਲ ਵੇਖੋ ਵੱਛੀ ਦੇ, ਪਿੱਠ ਪੂੜਾ ਵੇਖੋ ਐਨ ਲੱਗਾ ਮਈਆਂ ਵਾਲਾ।
ਹਾਂ ਹਾਂ
ਦੂਜਾ ਸੂਆ ਵੀਰ ਜੀ ਵੱਛੀ ਨੇ ਸੂਣਾ।
ਠੀਕ ਆ ਜੀ। ਲਓ ਵੀ ਦੂਸਰਾ ਸੂਆ ਕਿਸਾਨ ਵੀਰੋ ਇਸ ਵੱਛੀ ਨੇ ਸੂਣਾ।
ਕੰਬਲੀ ਨਹੀਂ ਆਂਦੀ, ਕੁਛ ਨਹੀਂ ਆਂਦੀ, ਉਦਾਂ ਕਰਦੀ। ਹਾਂ
ਬਾਕੀ ਮੇਰੇ ਭਰਾ ਠੀਕ ਆ ਜੀ, ਨਸਲ ਬਰੀਡਾਂ ਜਿਵੇਂ ਸਟਾਰਟਿੰਗ 'ਚ ਜ਼ਿਕਰ ਕੀਤਾ ਸੀ ਵੀ ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ ਅੱਜ।
ਹਾਂ ਹਾਂਜੀ ਹਾਂਜੀ, ਕੋਈ ਵੀਰ ਜੀ ਸਾਰੀ ਐ ਠੰਡੀ ਠੰਡੀਆਂ ਧੀਰੀਆਂ ਵਾ, ਉਹ ਕੈਮਰੇ ਦਾ ਕਰਕੇ ਲੱਤ ਜੇ ਹੋਣ ਦਿੰਦੀਆਂ ਵਾ ਮੰਨ ਲਓ।
ਹਾਂ ਹਾਂਜੀ ਹਾਂਜੀ ਹਾਂ
ਇਹ ਇਹਨਾਂ ਨੂੰ ਨਸਲਾਂ ਆਂਦੇ ਆ, ਥਣ ਵੇਖ ਕੇ ਆ ਚੱਡੇ ਵੇਖ ਕੇ ਉਹ ਨਸਲਾਂ ਸਹੀ ਹੁੰਦੀਆਂ ਇਹਨਾਂ ਨੂੰ।
ਹਾਂ
ਹਾਂਜੀ, ਪੂਰੀ ਨਸਲ ਦੀ ਆ। ਚਲੋ ਉਦਾਂ ਕੈਮਰੇ ਤੋਂ ਹਰ ਕੋਈ ਨਵੇਂ ਤੋਂ ਡਰਦਾ ਵਾ।
ਬਿਲਕੁਲ। ਤੇ ਝੰਡੇ ਵੀਰੇ ਦਾ ਮੁੱਲ ਵੱਛੀ ਦਾ ਕੀ ਕਰਦੇ ਪਏ ਜੇ?
ਵੀਰ ਜੀ ਮੁੱਲ ਦਾ ਜੋ ਚਾਲੀ ਬਤਾਲੀ ਜੋ ਮਰਜ਼ੀ ਹੈ, ਸੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ ਜੀ।
ਸੈਂਤੀ ਹਜ਼ਾਰ ਦੀ।
ਹਾਂਜੀ, ਸੈਂਤੀ ਦੀ
ਠੀਕ ਆ, ਮਾਲ ਆਪਾਂ ਬਿਲਕੁਲ ਨਾਪ ਤੋਲ ਕੇ ਜੇ ਪਾ ਦੇਣਾ ਵੀ ਜਿਹੜਾ ਕੋਈ ਭੈਣ ਭਰਾ ਜ਼ਿਆਦਾ ਟੱਕਰ ਨਾ ਮਾਰੇ।
ਵੀਰ ਜੀ। ਇਹ ਜੋੜਾ ਹੀ ਵਹਿੜਾਂ ਦਾ ਨਾ, ਮੰਨ ਲਓ ਜੇ ਕਿਸੇ ਨੇ ਜੋੜਾ ਹੀ ਲੈਣਾ ਹੋਊ, ਆ ਵੀ ਵਹਿੜ ਵਿਖਾ।
ਆ ਹਾਂਜੀ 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 ਹਾਂਜੀ
ਹਾਂ, ਇਹਦਾ ਆਪਾਂ ਜੋੜੇ ਦਾ ਹੀ ਮੁੱਲ ਕਰ ਦਾਂਗੇ।
ਆ ਜੋੜੇ ਦਾ ਕਰ ਦਾਂਗੇ, ਇੱਕ ਸਿੰਗਲ ਸਿੰਗਲ ਦਾ ਵੀ ਦੱਸਾਂਗੇ ਪਰ ਜੋੜੇ ਦਾ ਵੀ ਮੁੱਲ ਕਰ ਦਿਆਂਗੇ।
ਹਾਂਜੀ, ਜੋੜੇ ਦਾ ਕਰ ਦਾਂਗੇ। ਹਾਂ ਹਾਂਜੀ ਹਾਂਜੀ
ਵੈੜ ਇਹ ਵੀ ਬੜੀ ਖੂਬਸੂਰਤ ਆ, ਇਹਦਾ ਸੂਆ ਵੀ ਦੂਜਾ ਹੀ ਹੈ।
ਹਾਂ, ਦੂਜਾ ਦੂਜਾ ਵਹਿੜਾਂ ਵੀਰ ਜੀ, ਪਹਿਲਾ ਦੂਜਾ ਹੀ ਆ ਸਾਰੀਆਂ ਕਰਮਾਂ ਵਾਲੀਆਂ।
ਲਓ ਵੀ, ਸੋ ਤੀਜੇ ਸੂਬੇ ਵਾਲੀ ਵੈੜ ਨਹੀਂ ਮਿਲਣੀ ਕਿਸੇ ਭਰਾ ਨੂੰ, ਪਹਿਲੇ ਦੂਜੇ ਪਹਿਲੇ ਦੂਜੇ ਵੱਛੀਆਂ ਮਿਲਣੀਆਂ ਨੇ।
ਹਾਂ ਵੇਖੋ, ਇਹ ਵੀ ਵੇਖੋ ਵੰਡ ਵਿਰਲ। ਹਾਂ ਵੇਖੋ ਤੋਰਾ ਵੇਖੋ ਬੱਚੀਆਂ ਦਾ ਵੇਖ, ਇਹ ਨਹੀਂ ਮੰਨ ਲਓ ਕੋਈ ਉਹੋ ਜੀ ਤੇ ਬੁੱਢੜ ਖੋਲੜ ਤੇ ਲੈਣਾ ਨਹੀਂ ਨਾ।
ਹਾਂ ਲੈ ਵੀ ਇਹ ਵੀ ਗੱਬਣ।
ਜੇ ਏਡੀ ਦੂਰ ਜਾਣ ਦਾ ਵੀਰ ਕੀ ਫਾਇਦਾ ਜੇ ਉੱਥੋਂ ਹੀ ਬੁੱਢੜਾ ਖੋਲਣਾ ਲੈਣ ਦੀਆਂ।
ਹਾਂ ਆਹ ਦੇਖ ਲੈ, ਸੋ ਇਹ ਵੀ ਗੱਬਣ ਵੱਛੀ ਤੁਹਾਨੂੰ ਦਿਖਾ ਰਹੇ ਆ।
ਹਾਂਜੀ, ਇਹ ਵੀ ਗੱਬਣ। ਹਾਂਜੀ
ਸੋ ਦੂਜੇ ਸੂਬੇ, ਬਾਕੀ ਲੋਲੀ ਪੋਲੀ ਜਿਵੇਂ ਗੱਲ ਕਰਦੇ ਹੁੰਦੇ ਵੀ ਝੋਲੀ ਝਾਲੀ ਬਹੁਤ ਸੋਹਣੀ ਆ।
ਹਾਂ ਲੋ, ਹਾਂਜੀ ਬਹੁਤ ਜ਼ਿਆਦੀ ਵੀਰ ਜੀ ਵੰਡ ਵਿਰਲ ਥਣ ਵੇਖੋ ਫਿਰ। ਆਹ ਵੇਖੋ ਅਜੇ ਵੱਛੀ ਨੇ ਦਿਨ ਪੰਜ ਸੱਤ ਲੈ ਗਈ ਨਾ, ਇਹ ਤੁਹਾਨੂੰ ਪਤਾ ਸੂੰਦੀਆਂ ਸੂੰਦੀਆਂ ਹੀ।
ਹਾਂ
ਆਹ ਵੇਖੋ ਐਦਾਂ ਹੋਣ ਦਿੰਦੀਆਂ ਲਾਗੇ ਗਾਵਾਂ। ਆਹ ਵੇਖੋ ਠੰਡੀਆਂ ਧੀਰੀਆਂ ਵੇਖੋ, ਬਹੁਤ ਚੰਗੇ ਇਲਾਕੇ ਦੀਆਂ ਗਾਵਾਂ ਵੀਰ ਜੀ।
ਹੂੰ ਹੂੰ
ਰਾਜੀ ਵੇਖੋ ਫਿਰ ਮਾਸ ਮੰਨ ਲਓ ਇੰਨੇ ਪਲਦੀਆਂ ਹੀ ਨਹੀਂ ਆ। ਆਹ ਵੇਖੋ ਮਈਆਂ ਵਾਲਾ।
ਲੈ ਵੀ ਝੰਡੇ ਵੀਰ, ਕੱਦ ਕਾਠ ਪਿੱਠ ਪੁੜੇ ਲੇਵੇ ਲੂਵੇ, ਬਾਕੀ ਮੈਨੂੰ ਤਾਂ ਵੀ ਥਣ ਥੁਣ ਇੱਕੋ ਜਿਹੇ ਆ ਕਰਮ ਵਾਲੀਆਂ ਦੋਵੇਂ ਇਹਨਾਂ ਬਿਨ ਇੱਕੋ ਜਿਹੀਆਂ ਹੀ ਨੇ ਵੱਛੀਆਂ, ਤਾਂ ਕਰਕੇ ਫਿਰ ਤੁਹਾਡਾ ਇਰਾਦਾ ਉਹ ਹੋ ਗਿਆ ਵੀ ਮੁੱਲ ਇਕੱਠੀਆਂ ਦਾ ਇੱਕੋ ਜਿਹੇ ਕਰ ਦਈਏ।
ਹਾਂ ਹਾਂਜੀ ਹਾਂਜੀ ਵੀਰ ਜੀ, ਕੱਲੀ ਕਹੇ ਵੀਰ ਭਰਾ ਨੇ ਲੈਣੀ, ਹਾਂਜੀ ਅਠੱਤੀ ਦੀ ਦੇ ਦਾਂਗੇ।
ਜੋ ਹੂੰ ਆ ਗੋਰੀ ਜਿਹੜੀ ਆ ਆ ਅਠੱਤੀ ਦੀ
ਹਾਂਜੀ, ਇਹ ਵੀ ਵੈੜ ਦੇ ਦਾਂਗੇ ਚਾਲੀ ਹਜ਼ਾਰ ਦੀ।
ਆ।
ਜੇ ਦੋਵਾਂ ਨੇ ਵੀਰ ਜੀ ਦੋਵੇਂ ਇਕੱਠੀਆਂ ਕਿਸੇ ਨੇ ਲੈਣੀਆਂ, ਪਝੱਤਰ ਹਜ਼ਾਰ ਦਾ ਜੋੜਾ ਦੇ ਦਾਂਗੇ।
ਲਓ ਵੀ ਪਚੱਤਰ ਹਜ਼ਾਰ ਦਾ ਜੋੜਾ ਚੱਕੋ, ਠੀਕ ਆ ਜੀ, ਜੇ ਜੋੜੀ ਕਿਸੇ ਭਰਾ ਨੇ ਲੈਣੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦੀਆਂ ਚੰਗੀਆਂ ਵੀਰ ਜੀ, ਗਰਮੀ ਵੀ ਉੱਤੋਂ ਆ ਗਈ ਜੇ, ਸਾਰੀਆਂ ਗਰਮੀਆਂ ਇਹਨਾਂ ਨੇ ਮੈਂ ਮੈਂ ਤੋਂ ਉੱਪਰ ਦਾ ਦੁੱਧ ਆ ਇਹਨਾਂ ਦੇ ਕਰਮਾਂ ਵਾਲੀਆਂ ਦੇ।
ਬਿਲਕੁਲ ਬਿਲਕੁਲ
ਹਾਂ, ਪਹਿਲੇ ਸੂਏ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਦੁੱਧ ਕਰਮਾਂ ਵਾਲੀਆਂ ਨੇ ਦਿੱਤਾ, ਹੁਣ ਦੂਜੇ ਸੂਏ ਲਈ ਗਾੜੀ ਤਿਆਰ ਆ। ਹੁਣ ਤੁਹਾਨੂੰ ਜੇ ਕੋਈ ਸੇਵਾ ਕਰੂ ਤੇ ਪੰਦਰਾਂ ਪੰਦਰਾਂ।
ਠੀਕ ਆ ਜੀ। ਲਓ ਵੀ ਇਹ ਪਚੱਤਰ ਹਜ਼ਾਰ ਦੀ ਜੋੜੀ ਮਿਲ ਜੂਗੀ।
ਸਿੰਘ ਜ਼ਰੂਰ ਹੈਗੇ ਆ ਵੇਖੋ, ਕੋਈ ਇਹ ਨਹੀਂ ਮੰਨ ਲਓ ਕਿ ਸਿਰ ਲਊਗੀ।
ਹਾਂ ਸਿੰਘ ਉਹਦਾ ਹੈਗੇ ਆ, ਉਹ ਚਲੋ ਵਿੱਚ ਵੀਡੀਓ ਤੇ ਦਿਖਾਈ ਵੀ ਦੇਣੇ ਆ ਭਰਾਵਾਂ ਨੂੰ।
ਆ ਵੇਖੋ।
ਤੇ ਅਠੱਤੀ ਅਠੱਤੀ ਹਜ਼ਾਰ ਦੀ ਸਿੰਗਲ ਆ ਤੇ ਪਚੱਤਰ ਹਜ਼ਾਰ ਦੀ ਜੋੜੀ ਆ, ਠੀਕ ਆ ਜੀ।
ਹਾਂ ਤੇ ਹਾਂਜੀ
ਅੱਗੇ ਝੰਡੇ ਵੀਰ, ਅੱਗੇ ਨੈਕਸਟ ਆਪਾਂ ਚੱਲੀਏ ਤੇ ਅੱਗੇ ਵੱਛੀ ਆ ਆ ਗਈ ਆਪਣੇ ਕੋਲ, ਤੇ ਇਹ ਸੂਈ ਆ।
ਹਾਂਜੀ ਹਾਂਜੀ, ਇਹ ਸੂਈ ਵੀਰ ਜੀ ਤਾਜੀ, ਮਗਰ ਵੱਛੀ ਨਾੜੂ ਤੇ ਬੱਚਾ ਵਾ, ਬੱਚਾ ਅੰਦਰ ਆਪਾਂ ਮਗਰੋਂ ਵਿਖਾ ਦਾਂਗੇ ਇਹਨੂੰ।
ਠੀਕ ਹੈ ਜੀ। ਲਓ ਜੀ, ਬੱਚੇ ਵੈਸੇ ਚਲੋ ਠੰਡ ਦਾ ਕਰਕੇ ਹਵਾ ਹਵਾ ਚੱਲਣ ਦੀ, ਉਹਦੇ ਕਰਕੇ ਅੰਦਰ ਬੱਚੇ ਆ, ਠੀਕ ਆ।
ਹਾਂਜੀ ਹਾਂਜੀ, ਤੇ ਵੰਡ ਵਿਰਲ ਵਿਖਾਓ ਵੇਹੇ ਵੀ ਇਹਦੀ ਮੰਨ ਲਓ ਇਹ ਗੱਲ ਹੈਗੀ ਆ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਵੀਰ?
ਇਹ ਦਿਨ ਵੀਰ ਜੀ ਅੱਜ ਇਹਨੂੰ ਤੀਜਾ ਚੌਥਾ ਹੀ ਆ।
ਤੀਜਾ ਚੌਥਾ ਦਿਨ ਆ। ਲਓ ਜੀ, ਤੀਜਾ ਚੌਥਾ ਦਿਨ ਆ ਤੇ ਇਹ ਆ ਗਈ ਵੇਖੋ, ਇਹ ਆ ਗਈ ਢਾਲੀ ਹੈ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ, ਸੇਰ ਸੇਰ ਐ ਸਿੰਘ ਹਿਲਦਾ ਵੀਰ ਜੀ, ਬਾਕੀ ਚਵਾ ਵੇਖੋ ਉਸ ਤਰ੍ਹਾਂ ਐਰ ਸ਼ਹਿਰ ਵਾਲਾ ਬਹਾਨਾ ਵਾ ਕਰਮ ਵਾਲੀ ਨੂੰ।
ਹਾਂ ਕਰੋ ਚੈੱਕ।
ਲੇਵਾ ਜਿਹੜਾ ਮੰਨ ਲਓ ਐਰ ਸ਼ਹਿਰ ਵਾਲਾ ਜੇ ਹੈ, ਰੰਗ ਵੀ ਐਰ ਸ਼ਹਿਰ ਵਾਲਾ ਵਾ।
ਹਾਂ,
ਤੇ ਬਾਕੀ ਇਹ ਗੱਲ ਹੈਗੀ ਆ ਵੀ ਠੰਡੀ ਮਿੱਠੀ ਬੜੀ ਉਤਰਾਂ ਵੀਰ ਜੀ।
ਤੇ ਸੂਆ ਹੋਊਗਾ ਪਹਿਲਾ ਦੂਜਾ ਹੀ ਆ?
ਇਹ ਵੀ ਪਹਿਲਾ ਹੀ ਆ ਵੀਰ ਜੀ, ਇਹ ਪਹਿਲਾ ਵੱਛੀ, ਪਹਿਲਾ ਸੂਈ ਉਹਦੇ।
ਪਹਿਲਾ ਹੀ ਆ। ਅੱਛਾ, ਕਿੰਨੇ ਪੰਜਾਹ ਕੇ ਚੌਂ ਦਿਨਾਂ ਦੀ ਸੂਈ ਦੱਸੀ?
ਇਹ ਆ ਵੀਰ ਜੀ ਅਜੇ ਤੀਜੇ ਕੁ ਦਿਨ ਦੀ ਆ, ਉਹ ਵੇਖੋ ਮਗਰ ਮੈਲਾ ਮੂਲਾ ਲੱਗਾ ਐ ਸਾਰਾ।
ਆ ਮੈਲਾ ਮੂਲਾ ਉਸੇ ਤਰ੍ਹਾਂ ਲੱਗਾ।
ਬੱਚਾ ਚਲੋ ਹਵਾ ਵਗਦੀ, ਬੱਚੇ ਨਹੀਂ ਕੱਢੇ ਬਾਹਰ, ਇੱਕੇ ਥਾਂ ਬੱਧੇ ਆ।
ਹਾਂ, ਵੱਛੀ ਮਗਰ।
ਵੱਛੀ ਆ, ਵੱਛੀ ਬੜੀ ਚੰਗੀ ਵੀਰ ਜੀ, ਨਾੜੂ ਨਾਲ।
ਲੈ ਵੀ ਇੱਕ ਸਿੰਗ ਵੇਖੋ ਜਿਵੇਂ ਆਪਾਂ ਮੀਣੀ ਆਂਦੇ ਮੀਨ, ਤੇ ਰੰਗ ਕਰਮ ਵਾਲੀ ਦਾ ਵੇਖੋ, ਠੀਕ ਆ ਜੀ, ਡਾਟ।
ਹਾਂ ਹਾਂਜੀ ਹਾਂਜੀ। ਤੇ ਢਾਲੀ ਦੁੱਧ ਵੀਰ ਨੂੰ, ਦੁੱਧ ਵੀਰ ਜੀ ਬੜੀ ਚੰਗੀ ਕਰਮਾਂ ਵਾਲੀ ਦੁੱਧ ਹੋਣੀ ਸਾਢੇ ਅੱਠ ਦੇ ਲਾਗੇ ਬੰਨੇ ਬੌਲਾ ਹੀ ਆ ਦੇਖੋ।
ਹਾਂ, ਸਾਢੇ ਕੁ ਅੱਠ ਹੈਗਾ ਬੋਲਾ ਹੈ।
ਹਾਂ ਹਾਂ, ਅੱਠ ਸਾਢੇ ਅੱਠ ਕਿਲੋ ਬੌਲਾ ਹੀ ਆ। ਚਵਾਈਆਂ ਬੜੀਆਂ ਚੰਗੀਆਂ।
ਠੀਕ ਹੈ।
ਫਿਰ ਥਣ ਵੇਖੋ ਕਿੱਡੀ ਵਿਰਲ ਤੇ ਲੱਗਾ ਵਾ।
ਹਾਂ, ਲਓ ਜੀ।
ਥਣ ਕੋਈ ਮੇਰਾ ਵੀਰ ਛੋਟਾ ਨਹੀਂ, ਕੋਈ ਵੀ ਥੱਲੇ ਵੰਗਾ ਪਾ ਕੇ ਕੋਈ ਬਹਿ ਜੂ ਥੱਲੇ ਵੀਰ ਜੀ, ਕਦੇ ਲੱਤ ਵੀ ਨਹੀਂ ਕਰਮਾਂ ਵਾਲੀਆਂ ਲੂਣ ਦਿੰਦੀ।
ਹਾਂ, ਲਓ ਜੀ, ਸਾਢੇ ਅੱਠ ਕਿਲੋ ਬੋਲਾ ਹੀ ਬੋਲਾ ਕਰਮ ਵਾਲੀ ਦੇ, ਠੀਕ ਆ ਜੀ।
ਢਿੱਲੀ ਕਰ ਦਿੰਦੀ ਪੁੱਤ ਥੋੜੀ, ਲੈ ਤੂੰ ਟੈਟ ਬੰਨਤੀ ਜਿਆਦੀ।
ਸੋ ਤੀਜੇ ਦਿਨ ਦੀ ਸੂਈ ਹੈ ਤੇ ਅੱਠ ਸਾਢੇ ਅੱਠ ਕਿਲੋ ਬੋਲਾ, ਵੱਛੀ ਮਗਰ ਆ।
ਹਾਂਜੀ ਹਾਂਜੀ। ਆਹ ਵੇਖੋ ਅਜੇ ਸਾਰਾ ਮੈਲਾ ਮੂਲਾ ਵੀਰ ਜੀ ਨਾਲ ਲੱਗਾ ਵੇਖੋ।
ਹਾਂ, ਇਹ ਢਿੱਡ ਢੁੱਡ ਬਾਡੀ ਸਟਰਕਚਰ ਹੀ ਇਧਰਲੇ ਪਾਸੇ ਝੰਡੇ ਵੀਰੇ ਦਾ।
ਇਹ ਵੀਰ ਜੀ ਇਹ ਪਤਾ ਜੇ ਰੱਜਦੀ ਜਦੋਂ ਕਿ ਨਹੀਂ ਉਦੋਂ ਹੀ ਆ, ਕੋਈ ਇੱਟ ਨਹੀਂ।
ਹਾਂ ਹਾਂ
ਆ ਵੇਖੋ, ਆ ਵੇਖੋ, ਆ ਵੇਖੋ, ਕੋਈ ਚੱਕਰ ਨਹੀਂ ਕੋਈ ਵੀ।
ਹਾਂ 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 ਹਾਂ
ਹਾਂ ਬਾਕੀ ਆ ਵੇਖੋ, ਲੈ ਆ ਵੇਖ, ਆ ਜਦੋਂ ਰੱਜੀ ਹੁੰਦੀ ਉਦੋਂ ਹੀ ਨਿਕਲਦਾ, ਉਦਾਂ ਨਹੀਂ ਹੈ।
ਆ ਲੈ, ਇਹ ਇਹ ਲੈਵਲ ਆ ਵੀ ਹੁਣ ਰੱਜ ਗਈ ਆ ਝੰਡੇ ਵੀਰ।
ਹਾਂ ਬਾਕੀ ਇਹ ਗੱਲ ਹੈਗੀ ਆ, ਆ ਰੱਜ ਗਈ। ਹਾਂਜੀ ਇਹ ਲੇਵਲ ਪੂਰਾ ਆ ਵੇਖੋ, ਮਗਰ ਮੈਲਾ ਸ਼ੈਲਾ ਉਦਾਂ ਹੀ ਲੱਗਾ। ਚਲੋ ਹਾਂ
ਹਾਂ, ਲੈ ਵੀ। ਸੋ ਤੀਜਾ ਚੌਥਾ ਦਿਨ ਆ, ਮੈਲਾ ਮੂਲਾ ਉਸੇ ਤਰ੍ਹਾਂ ਹੀ ਆ। ਅੱਠ ਸਾਢੇ ਅੱਠ ਕਿਲੋ ਦੋਸਤੋ ਦੁੱਧ ਤੇ ਮਗਰ ਇਹਦੇ ਵੱਛੀ ਆ ਗਈ ਆ।
ਹਾਂ ਹਾਂ ਹਾਂ।
ਅੱਛਾ ਝੰਡੇ ਵੀਰ, ਕਿੰਨੀ ਮੁੱਲ ਕਿੰਨੇ ਦੀ ਦੇ ਰਹੇ ਆ?
ਮੁੱਲ ਵੀਰ ਜੀ ਇਹਦਾ ਭਾਵੇਂ ਕਰ ਲਈਏ ਪੈਂਤੀ ਤੇ ਭਾਵੇਂ ਕਰ ਲਈਏ ਬੱਤੀ, ਅਠਾਈ ਹਜ਼ਾਰ ਦੀ ਦੇ ਦਈਏ।
ਅਠਾਈ ਹਜ਼ਾਰ ਦੀ।
ਹਾਂ
ਆਹੋ ਦੇਣੇ ਅੱਜ ਤੋਹਫੇ ਹੀ ਆਪਾਂ ਭੈਣ ਭਰਾਵਾਂ ਨੂੰ ਅਠਾਈ ਦੀ ਅਠਾਈ ਦੀ ਦੇ ਦਿਓ।
ਤੋਹਫੇ ਹਾਂ। ਜੇ ਨਹੀਂ ਵੀਰ ਜੀ ਕਿਸੇ ਨੇ ਵਾਧਾ ਘਾਟਾ ਕਰਨਾ ਤੇ ਛੱਬੀ ਹਜ਼ਾਰ ਦੀ ਮੇਰਾ ਵੀਰ ਜਿਹੜਾ ਮਰਜ਼ੀ ਖੋਲ ਕੇ, ਥਣਾਂ ਦੀ ਫੁੱਲ ਗਰੰਟੀ, ਹੱਥ ਵੀ ਨਾ ਕੋਈ ਲਾਵੇ।
ਆ ਲੈ,
ਵੱਛੀ ਮਗਰ ਜੇ ਛੱਬੀ ਚ ਕੋਈ ਵੈੜ ਮਿਲਣੀ ਨਹੀਂ ਜੇ ਇਹੋ ਜਿਹੀ।
ਹਾਂ, ਲਓ ਵੀ ਛੱਬੀ ਹਜ਼ਾਰ ਦੀ ਇਹ ਫਾਈਨਲ ਜਾਂਦੀ ਰਹੂਗੀ, ਛੱਬੀ ਹਜ਼ਾਰ ਦੀ।
ਹਾਂ ਭਾਵੇਂ ਇਸ ਗੱਲ ਦੀ ਵੀ ਗਰੰਟੀ, ਭਾਵੇਂ ਇਹਨੂੰ ਵੀ ਕੋਈ ਭੈਣ ਚੋਲੇ ਕੋਈ ਵੀਰ ਚੋਲੇ, ਜੇ ਮੰਨ ਲਓ ਇਹ ਗੱਲ ਹੈਗੀ ਆ ਵੀ ਇਹ ਨਹੀਂ ਵੀ ਮੰਨ ਲਓ ਕੋਈ ਉਹੋ ਜੀ ਮੰਨ ਲਾ।
ਹਾਂ ਹਾਂ ਆ ਲਓ ਵੀ ਛੱਬੀ ਹਜ਼ਾਰ ਦੀ।
ਹਾਂ ਵੱਛੀ ਮਗਰ ਜੇ ਨਾੜੂ ਤੇ ਬੱਚਾ ਫਿਰ ਅਜੇ। ਹਾਂਜੀ ਹਾਂ ਹਾਂਜੀ ਹਾਂ ਛੱਬੀ ਹਜ਼ਾਰ ਦੀ।
ਲਓ ਜੀ, ਵੱਛੀ ਮਗਰ ਆ, ਛੱਬੀ ਹਜ਼ਾਰ ਦੀ ਜਾਂਦੀ ਰਹੂਗੀ।
ਹਾਂ ਨਾ ਹਾਂ ਵੰਗਾ ਪਾ ਲਈਦਾ ਵੀਰ ਜੀ ਉਤਰਾ ਆਂਦੀ ਨਾ ਨਾ ਉਹ ਚੀਜ਼ ਲੱਤ ਮਾਰ ਜੇ ਵੀਰ ਜੀ ਤਾਂ ਵੀ ਗਾਂ ਫਰੀ ਕੋਈ ਵੀ ਆਪਣੇ ਕੋਈ ਇਹ ਨਹੀਂ ਮੰਨ ਲਓ ਵੀ ਇਹ ਕ੍ਰਾਸ ਬਰੀਡਾਂ ਦੇ ਇਹ।
ਵੱਛੀ ਮੇਰੇ ਭਰਾਵਾਂ ਨੇ ਚੈੱਕ ਕਰ ਲਈ ਆ, ਕੋਈ ਵੰਗਾ ਢੰਗਾ ਪਾਉਣ ਦੀ ਲੋੜ ਤੇ ਨਹੀਂ ਆਂਦੀ ਕੁਛ ਨਹੀਂ ਬਾਅਦ ਚ। ਠੀਕ ਆ ਜੀ, ਠੀਕ ਆ। ਅੱਗੇ ਅੱਗੇ ਝੰਡੇ ਵੀਰ ਆ ਆ ਗਈ ਸਾਹੀਵਾਲ ਦੇ ਵਿੱਚ।
ਹਾਂ ਇਹ ਹਾਂਜੀ ਇਹ ਸਾਹੀਵਾਲ ਦੀ ਵੱਛੀ ਵੀਰ ਜੀ।
ਹਾਂ,
ਹਾਂ ਇਹ ਚੌਗੀ ਛਿੱਗੀ ਆ ਵੀਰ ਜੀ ਵੱਛੀ, ਪਹਿਲਣ ਵੱਛੀ ਆ ਇਹ।
ਪਹਿਲਣ ਇਹ ਵੀ।
ਹਾਂਜੀ ਹਾਂਜੀ ਜੰਮੀ ਪਲੋ ਵੇ, ਜੰਮ ਪਲ ਵੇਖੋ ਵੱਛੀ ਦਾ।
ਲਓ ਵੀ ਪਹਿਲਣ ਆ। ਲੈ ਵੀ, ਇਹ ਵੀ ਦੋਸਤੋ ਪਹਿਲਾ ਸੂਆ ਸੂਈ ਏ। ਤੇ ਝੰਡੇ ਵੀਰ ਇਹਨੂੰ ਦਿਨ ਕਿੰਨੇ ਹੋ ਗਏ ਅੱਜ?
ਹਾਂ ਦਿਨ ਇਹਨੂੰ ਵੀਰ ਜੀ ਅੱਜ ਅੱਠ ਹੋ ਗਏ ਹੋਣਗੇ, ਅੱਠ ਤੋਂ ਦਸ ਦਿਨ ਇਹਨੂੰ ਹੋ ਗਏ ਹੋਣਗੇ।
ਅੱਠਾਂ ਦਸਾਂ ਦਿਨਾਂ ਦੀ ਆ।
ਹਾਂ ਅੱਠ ਸਾਢੇ ਅੱਠ ਕਿਲੋ ਵੀਰ ਜੀ ਇਹਦੇ ਕੋਲੇ ਦੁੱਧ ਆ, ਹੁਣ ਨੌ ਕਿਲੋ ਦੇ ਲਗਭਗ ਹੀ ਹੋਊਗਾ।
ਠੀਕ ਆ।
ਕੋਈ ਨਹੀਂ ਮੰਨ ਲਾ ਇਹ ਗੱਲ, ਘੁਮਾ ਦੇ ਪੁੱਤ ਮਾੜੀ ਜਿਹੀ, ਘੁਮਾ ਕੇ ਨਾ ਹੱਥ ਹੁੱਥ ਫੇਰ ਦੇ ਮਾੜਾ ਜਿਹਾ।
ਆ ਲੈ।
ਚਵਾਈਆਂ ਵੀਰ ਜੀ ਬੜੀਆਂ ਲੱਗੀਆਂ ਵੱਛੀ ਨੂੰ, ਫੇਰਦੇ ਫਿਰਦੇ ਪੁੱਤ ਉਹਨੀਆਂ ਨੇ ਕਾਹਲੀ ਪੈਣਾ ਉੱਥੇ ਫਿਰ।
ਹੂੰ, ਕੋਈ ਗੱਲ ਨਹੀਂ, ਕੋਈ ਨਹੀਂ, ਬੰਨ ਕੇ ਫੇਰ ਫੁਰ ਦਿਆ ਜੇ।
ਹਾਂ ਬੰਨ। ਹਾਂ ਇਹ ਥੋੜਾ ਜਿਹਾ ਘਰੋਂ ਘਰੋਂ ਨਹੀਂ ਨਿਕਲੀਆਂ ਵੀਰ ਜੀ, ਇਹ ਸਾਰੀਆਂ ਘਰ ਦਾ ਮਾਲ, ਘਰੋਂ ਪਹਿਲੀਆਂ ਪਹਿਲਿਆਂ ਘਰਾਂ ਚੋਂ ਆਈਆਂ ਇਹ।
ਆ ਵੇਖੋ। ਠੀਕ ਆ ਜੀ।
ਹਾਂਜੀ ਹਾਂਜੀ ਹਾਂ
ਲਓ ਵੀ ਅੱਠਾਂ ਕੁ ਦਿਨਾਂ ਦੀ ਸੂਈ ਤੇ ਅੱਠ ਸਾਢੇ ਅੱਠ ਕਿਲੋ ਹੀ ਹੈ ਨਾ।
ਹਾਂਜੀ ਹਾਂਜੀ ਅੱਠ ਸਾਢੇ ਅੱਠ ਕਿਲੋ ਜੀ ਦੁੱਧ ਇਹਦੇ ਕੋਲੇ ਪੱਕਾ ਵੱਛੀ ਕੋਲੇ। ਬਾਕੀ ਆਹ ਵੇਖੋ ਉਦਾਂ ਡਰਦੀ ਡੁਰਦੀ ਆ।
ਹਾਂ, ਲੈ
ਆਹ ਵੇਖੋ ਸਫਾਈਆਂ ਵੇਖੋ ਨਾਲੇ ਆਹ ਵੇਖੋ।
ਸੋ ਖੋਲਿਆ ਪਸ਼ੂ ਹੋਵੇ ਮੜਾ ਵੈ, ਕਾਲਾ ਕੁਲਾ ਪੈਂਦਾ ਕਿੱਲੇ ਦੇ ਵਜਾਨ ਨੂੰ।
ਹਾਂ ਹਾਂਜੀ ਹਾਂਜੀ।
ਤੇ ਦੁੱਧ ਫਿਰ ਵੀਰ ਜੀ ਇਹਦੇ ਚੋਂ ਮੰਨ ਲਾ ਜਿੰਨਾ ਹੀ ਇਹਦਾ ਦੁੱਧ ਓਨੀ ਇਹਦੀ ਮੱਖਣੀ ਕਰਮਾਂ ਵਾਲੀ ਦੀ।
ਹੂੰ
ਹਾਂ, ਦੁੱਧ ਕੋਈ ਪੀ ਕੇ ਜਿੰਨੇ ਇੱਕ ਵਾਰੀ ਪੀ ਲਿਆ ਨਾ ਜੇ ਉਹ ਇਹ।
ਛੇ ਪੰਜ ਛੇ ਸੱਤ ਫੈਟ ਦਾ ਤਾਂ ਦੁੱਧ ਆ।
ਹਾਂਜੀ ਹਾਂਜੀ
ਮੱਝਾਂ ਦੇ ਵਿੱਚ ਹੀ ਲੱਗਦਾ ਕਰਮ ਵਾਲੀ ਦਾ ਦੁੱਧ ਵੀ।
ਹਾਂਜੀ ਹਾਂਜੀ, ਮੱਝਾਂ ਦੇ ਵਿੱਚ ਹੀ। ਹਾਂਜੀ ਹਾਂ, ਨਹੀਂ ਇਹਦੇ ਵੱਛਾ ਵੀਰ ਜੀ ਇਹਦੇ।
ਅੱਛਾ, ਇਹਦੇ ਮਗਰ ਬੱਚੀ ਸੀ? ਬੱਚਾ ਹੈ।
ਹਾਂ, ਇਹਦੇ ਵੱਛਾ ਵਾ।
ਲੈ ਵੀ ਇਹਦੇ ਮਗਰ ਦੋਸਤੋ ਬੱਚਾ, ਕੋਈ ਚੌਕੀ ਛਿੱਕੀ ਮੰਨ ਕੇ, ਪਹਿਲਾ ਸੂਆ ਮੰਨ ਕੇ ਮੇਰਾ ਵੀਰ ਸੌਦਾ ਕਰ ਲਿਓ।
ਹਾਂ ਹਾਂ, ਪਹਿਲਾਂ ਜੰਪ ਵਾਲ ਵੇਖੋ ਵੀਰ ਜੀ, ਬੰਨ ਵਾਲੀ ਵੱਛੀ ਆ।
ਗੋਲਾ ਗਾਲਾ ਵੀ ਜਿਵੇਂ ਆਉਂਦੇ ਹੁੰਦੇ ਵੀ ਆੜਤੀਆਂ ਦਾ ਸਰਾਣਾ ਗੋਲ, ਆੜਤੀਆਂ ਦੇ ਬਿਲਕੁਲ ਸਰਾਣੇ ਵਰਗੀ ਕਰਮ ਵਾਲੀ ਗੋਲ ਆ ਉਤੋਂ ਬੰਨ ਬੁੰਨ ਗਲ ਕੰਬਲ।
ਸਰਾਣੇ, ਹਾਂ, ਹੱਟ ਦੇ ਸਰਾਣੇ। ਹਾਂ ਹਾਂਜੀ ਹਾਂਜੀ ਹਾਂ
ਬਾਕੀ ਇੱਧਰ ਮੇਰਾ ਭਰਾ ਮੁੱਠੀ ਮੁੱਠੀ ਥਾਣਾ।
ਹਾਂ
ਤੋ ਜਦੋਂ ਸਾਹੀਵਾਲ ਦਾ ਆਪਾਂ ਨਾਂ ਲੈਂਦੇ ਹਾਂ ਬੱਚੀਆਂ ਨੂੰ ਥਣ ਤੁਹਾਨੂੰ ਵੈਸੇ ਸਾਰੇ ਭਰਾਵਾਂ ਨੂੰ ਪਤਾ ਬੜਾ ਸੋਹਣਾ ਆਉਂਦਾ ਸਾਹੀਵਾਲ ਦੇ ਵਿੱਚ।
ਹਾਂਜੀ ਹਾਂਜੀ ਹੂੰ
ਤੇ ਬੰਨ ਵਾਲੀ ਇਹ ਵੈੜ ਭਰਾਵਾਂ ਨੂੰ ਦਿਖਾਤੀ ਹੈ ਪਲੂਣ, ਅੱਠ ਸਾਢੇ ਅੱਠ ਕਿਲੋ ਇਹਦੇ ਥੱਲੇ ਦੁੱਧ ਤੇ ਮੱਝਾਂ ਦਾ ਟਾਕਰਾ ਕਰਨ ਵਾਲੀ ਸ਼ੈ ਆ।
ਹਾਂ ਹਾਂ।
ਤੇ ਝੰਡੇ ਕੀ ਵੀਰ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਤੀਹ ਬੱਤੀ ਜੋ ਮਰਜ਼ੀ ਆ।
ਹਾਂ,
ਇਹ ਵੀ ਵੀਰ ਜੀ ਸਤਾਈ ਹਜ਼ਾਰ ਦੀ ਦੇ, ਛੱਬੀ ਹਜ਼ਾਰ ਦੀ ਦੇ ਦੇਣੀ ਵੀਰ ਜੀ ਇਹ ਵੀ। ਹਾਂ ਨਾ ਪੈਣਾ ਹੀ ਨਹੀਂ ਮੁੱਲਾਂ 'ਚ ਪੈਣਾ ਹੀ ਨਹੀਂ।
ਮੈਂ ਨਾ ਵੀ ਆਪਾਂ ਕਿੰਤੂ ਪਰੰਤੂਆਂ ਚ ਪੈਣਾ ਨਹੀਂ ਅੱਜ।
ਕੋਈ ਵੀਰ ਭਰਾ ਜਾ ਕੇ ਤੇ ਦੁੱਧ ਪੀਵੇ ਤੇ ਨਜ਼ਾਰੇ ਲਵੇ, ਜੇ ਮੱਖਣੀਆਂ ਕੱਢੇ ਖਾਵੇ ਫਰਿੱਜਾਂ ਹੀ।
ਹਾਂ ਹਾਂ ਹਾਂ, ਲੈ ਲਓ ਵੀ ਛੱਬੀ ਹਜ਼ਾਰ ਦੀ ਉਹ ਫਾਈਨਲ ਜਾਣੀ ਆ।
ਹਾਂ ਹਾਂ।
ਤੁਹਾਨੂੰ ਜਿਹੜੀ ਤੀਜੇ ਨੰਬਰ ਤੇ ਆਪਾਂ ਵੈੜ ਦਿਖਾਈ ਨਾ ਫਿਲਹਾਲ, ਉਹਦਾ ਬੱਚਾ ਵਿਖਾ ਦਿੰਦੇ ਆ। ਬੱਚੀ ਕਿਹੜੀ ਉਹਦੀ? ਆਹ ਬੱਚੀ ਆ, ਮਾੜਾ ਕਨਫਰਮ ਚੀਨੀ ਗਾਂ ਤੀਜੇ ਨੰਬਰ ਤੇ ਵਿਖਾਈ ਹੈ ਨਾ, ਉਹਦੀ ਆਹ ਬੱਚੀ ਆ, ਆ ਨਾੜੂ ਨਾਲ ਆ।
ਉਹਦੀ ਆਈਡੀ ਜਿਹੜੀ ਆਪਣੀ ਚੀਨੀ ਗਾਂ।
ਆਹ ਬੱਚੀ ਕਰੋ ਚੈੱਕ, ਠੀਕ ਆ ਜੀ। ਇੱਕ ਚੌਥੇ ਨੰਬਰ ਤੇ ਹੁਣ ਸਾਹੀਵਾਲ ਵਿਖਾ ਕੇ ਆਏ ਆਪਾਂ, ਉਹਦਾ ਆਹ ਬੱਚਾ ਬੱਚਾ ਹਨਾ, ਇਹ ਗੁੱਠੇ ਲਾਇਆ। ਲਓ ਵੀ ਬੱਚਾ ਜਿਹੜਾ ਮੇਲ ਕਾਫ ਆ ਸਾਹੀਵਾਲ ਵੈੜ ਦਾ, ਉਹ ਲਾਲ ਰੰਗ ਦੇ ਵਿੱਚ ਗੁੱਠ ਦੇ ਵਿੱਚ, ਠੀਕ ਆ ਜੀ। ਤੇ ਅੱਗੇ ਹੁਣ ਆਪਾਂ ਜਿਹੜੀਆਂ ਤੁਹਾਨੂੰ ਵੈੜਾਂ ਵਿਖਾਉਣੀਆਂ, ਠੀਕ ਆ, ਇਹ ਮਾਲ ਤਕਰੀਬਨ ਇੱਧਰ ਵੀ ਸਾਰਾ ਸੋਇਆ ਸਵਾਇਆ ਹੀ ਆ। ਫਿਰ ਆਹ ਜਿਹੜੀ ਆਪਣੇ ਕੋਲ ਆ ਗਈ ਹੈ ਕਿ ਪੰਜਵੇਂ ਨੰਬਰ ਤੇ ਬੱਚੀ,
ਇਹ ਵੀਰ ਜੀ ਇਹ ਵੀ ਸੂਈ ਸਵਾਈ ਹੈ ਜੀ, ਇਹਨੂੰ ਅੱਜ ਤੀਜਾ ਚੌਥਾ ਦਿਨ ਆ ਸੂਈ ਨੂੰ।
ਠੀਕ ਹੈ ਭਰਾ। ਤੇ ਜਾਂ ਚੌਥਾ ਦਿਨ ਲੈ ਵੀ ਇਹ ਵੀ ਪਹਿਲਾ ਸੂਆ ਪਲੂਣ ਹੈ, ਪਲੂਣ ਵੱਛੀ ਆ ਤੇ ਤੀਜਾ ਚੌਥਾ ਦਿਨ ਹੀ ਆ ਕਰਮ ਵਾਲੀ ਨੂੰ ਸੂਈ ਨੂੰ।
ਸੀਲੀਆਂ ਵੇਖੋ ਤੇ ਥਣ ਵੰਡ ਵਿਰਲ ਵੇਖੋ ਇਹਦੇ। ਹਾਂਜੀ, ਆਹ ਵੇਖੋ। ਹਾਂ, ਆਹ ਵੇਖੋ। ਹਾਂਜੀ, ਇਹਨੇ ਵੱਛਾ ਇਹਨੇ ਵੀਰ ਜੀ।
ਇਹਨੇ ਬੱਚਾ ਕੀ ਦਿੱਤਾ? ਬੱਚਾ ਦਿੱਤਾ ਮਗਰ, ਮੇਲ ਕਾਫ ਆ।
ਹਾਂ ਵੱਛਾ। ਹਾਂ, ਇਹ ਚੌਗੀ ਵੈੜ ਆ ਵੀਰ ਜੀ, ਇਹ ਮੂੰਹੋਂ ਚਾਰ ਦੰਦ ਆ ਵੈੜ ਸਾਰੀ ਇਹ।
ਹਾਂ ਹਾਂ,
ਹਾਂ, ਸੀਲੀਆਂ ਸੂਲੀਆਂ ਬੜੀਆਂ ਵਾ।
ਵੱਛੀ ਇਹ ਵੀ ਚੰਗੀ, ਇਹਨੂੰ ਪਤਾ ਹੀ ਨਹੀਂ ਕਰਮ ਵਾਲੀ ਨੂੰ ਹਨਾ।
ਹਾਂਜੀ ਹਾਂਜੀ, ਨਹੀਂ ਬਹੁਤ ਜ਼ਿਆਦੀ ਵੇਖੋ, ਮੰਨ ਲਓ ਇਹ ਗੱਲ ਹੈਗੀ ਬਹੁਤ ਜ਼ਿਆਦੀ ਚੰਗੀ ਵੱਛੀ ਆ।
ਹਾਂ ਤੋਂ ਬਾਅਦ ਅੱਛਾ ਤੁਹਾਡੇ ਦੁੱਧ ਦੀ ਗੱਲ ਕਰੀਏ, ਦੁੱਧ ਫਿਰ ਕਿੰਨਾ ਕੁ ਹੋਊਗਾ?
ਹਾਂ, ਦੁੱਧ ਵੀਰ ਇਹਦੇ ਕੋਲੇ ਹੁਣ ਸਾਢੇ ਛੇ ਸੱਤ ਕਿਲੋ ਦੇ ਲਗਭਗ ਆ ਵੀਰ ਜੀ, ਜਿਹੜਾ ਚੋ ਲਈਦਾ।
ਸਾਢੇ ਸਾਢੇ ਛੇ ਸੱਤ।
ਹਾਂ ਹਾਂ, ਸਾਢੇ ਛੇ, ਤਿੰਨ, ਸਵਾ ਤਿੰਨ, ਸਾਢੇ ਤਿੰਨ ਦੁੱਧ ਇੱਕ ਵੇਲੇ ਦਾ ਵੀਰ ਜੀ ਇਹਦੇ ਕੋਲ ਹੈਗਾ ਵਾ।
ਹੂੰ
ਅਜੇ ਵੱਛੀ ਆ ਵੇਖੋ, ਅਜੇ ਤਾਜੀ ਸੂਈ ਇਹਨੇ ਆ, ਸੂ ਸਾਹਿਬ ਨਹੀਂ ਕੱਸੀ। ਤੇ ਵੰਡ ਵਿਰਲ ਵੇਖੋ ਤੇ ਸੀਲੀਆਂ ਵੱਛੀ ਨੂੰ ਵੇਖੋ, ਇਹ ਨਹੀਂ ਵੀ ਮੰਨ ਲਓ ਕੋਈ ਇਹ ਗੱਲ ਹੈਗੀ।
ਹਾਂ, ਸੋ ਪਹਿਲੇ ਸੂਏ ਬੱਚੀ ਹੈ, ਥਣ ਥੁਣ ਵੇਖੋ ਕਿਹੜਾ ਲੱਗਾ ਹੈ, ਮੁੱਠੀ ਮੁੱਠੀ ਥਾਣਾ ਨੋਕ ਵਾਲਾ।
ਹਾਂ, ਥਣ ਥੁਣ ਮੰਨ ਲਓ ਇਹ ਗੱਲ ਹੈਗੀ। ਹਾਂ
ਤੇ ਸਾਢੇ ਛੇ ਹੋ ਜੇ ਦੋਸਤੋ, ਸੱਤ ਹੋ ਜੇ, ਆਹ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ।
ਹਾਂ ਹਾਂ,
ਮਤਲਬ ਅਜੇ ਸਟਾਰਟਿੰਗ ਹੀ ਆ ਕਰਮ ਵਾਲੀ ਦੀ। ਮੇਰਾ ਭਰਾ ਜਿਵੇਂ ਜਿਵੇਂ ਖਾਊ ਪੀਊਗੀ, ਤਹਿ ਤੂੰ ਚੱਕੂਗੀ ਤੇ ਦੁੱਧ ਉਵੇਂ ਉਵੇਂ ਕਰਮ ਵਾਲੀ ਜਿੰਨਾ ਕ ਇਹਨੇ ਦੇਣਾ, ਠੀਕ ਆ ਜੀ, ਪਹਿਲੇ ਸੂਏ ਉਹਨਾਂ ਦੁੱਧ ਦੇ ਦੂਗੀ।
ਚਲ ਲਾ ਦੇ ਫਿਰ। ਹਾਂ, ਚੁੱਕ ਜਾ ਥੋੜਾ ਚੁੱਕ ਜਾ ਥੋੜਾ ਜਿਹਾ, ਚੁੱਕ ਜਾ, ਚੁੱਕ।
ਇੱਕ ਵਾਰੀ ਨਿੱਕੇ ਵੀਰੇ ਫਿਰ ਮਾੜਾ ਵਿਖਾ ਦੀ, ਆ ਵਿਖਾ ਦੀ ਪਿੱਛੋਂ, ਆ ਲੈ ਕਰਾ ਦੇ ਚੈੱਕ, ਵੇਖੋ ਥਣ ਆਹ ਵੇਖੋ ਜੀ,
ਹੂੰ ਸੀਲ ਤੇ ਵੀਰ ਜੀ ਇਹਨੂੰ ਪਤਾ ਹੀ ਨਹੀਂ ਕਰਮਾਂ ਵਾਲੀ ਨੂੰ ਕਿਤੇ ਵੀ ਲੱਤ ਕਿਵੇਂ ਮਾਰਦੀ।
ਨਹੀਂ ਬਹੁਤਾ ਸੋਹਣਾ ਥਣ ਲੱਗਾ।
ਹਾਂ
ਝੰਡੇ ਵੀਰ ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ, ਇਹਦਾ ਮੁੱਲ ਭਾਵੇਂ ਬੱਤੀ ਪੈਂਤੀ ਜੋ ਮਰਜ਼ੀ ਕਰ ਲਈਏ, ਇਹ ਵੀ ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ ਜੀ।
ਅਠਾਈ ਦੀ।
ਹਾਂਜੀ, ਅਠਾਈ ਦੀ।
ਠੀਕ ਹੈ ਭਰਾ, ਕੋਈ ਵਿੱਚੋਂ ਕਰਨੀ ਹੋਈ ਛੋਟ ਛਾੜ ਇੱਕ ਗੱਲ।
ਹਾਂ, ਸਤਾਈ ਦੀ ਦੇ ਦਾਂਗੇ ਵੀਰ ਜੀ।
ਸਤਾਈ ਦੀ।
ਹਾਂ, ਸਤਾਈ ਦੀ। ਬਾਕੀ ਇਹ ਗੱਲ ਹੈਗੀ ਮੁੱਲ ਛੋਡਾਂ ਵਾਲੇ ਜਾਂ ਜੇ ਤੋਂ ਕੋਈ ਸੌ ਸੌ ਪੰਜਾਹ ਪੰਜਾਹ ਛੋੜ ਹੀ ਹੋਣੀ।
ਠੀਕ ਆ ਜੀ।
ਬੱਚੀ ਵੇਖ, ਮਾਲ ਨਵਾਇਆ ਧਵਾਇਆ ਨਹੀਂ ਗਿਆ ਨਹੀਂ ਤੇ ਨਹਾਤਾ ਧੋਤਾ, ਤੁਹਾਨੂੰ ਪਤਾ ਪਹੂ ਤੇ ਬੰਦਾ ਮੁੱਛਾਂ ਮੱਛਾਂ ਚੁੱਕੀਆਂ ਹੁਣ ਤਾਂ ਫਿਰ ਤੁਹਾਨੂੰ ਪਤਾ ਬੜਾ ਫਰਕ ਪੈਂਦਾ ਕਿ ਨਹੀਂ, ਕਿ ਨਹੀਂ ਰਾਸਿਆ?
ਹਾਂ ਹਾਂ ਆ ਚਲੋ ਆ ਵੈਰੀ ਗੁੱਡ ਆ ਹੋ ਗਏ।
ਹਾਂ ਬਸ ਹਾਂ
ਲੈ ਵੀ ਅੱਗੇ ਇੱਕ ਹੋਰ ਵਾਰ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ।
ਹਾਂ
ਮਤਲਬ ਮਾਲ ਅੱਜ ਗਿਫਟ ਹੀ ਦੇਣੇ ਆ, ਗਿਫਟ ਭਰਾਵਾਂ ਨੂੰ, ਵੀ ਜ਼ਿਆਦੇ ਰੁਪਈਏ ਨਹੀਂ ਲੈਣੇਗੇ।
ਗਿਫਟ ਗਿਫਟ ਵੀਰ ਜੀ,
ਚਲੋ ਦੁੱਧ ਮੇਰੇ ਭਰਾਵਾਂ ਨੇ ਜਿਹਨੇ ਘਰ ਦਾ ਡੰਗ ਚਾਹ ਪਾਣੀ ਦਾ ਸਾਰਨਾ, ਡੇਅਰੀ ਦੇ ਡੱਬਾ ਨਹੀਂ ਫੜਨ ਦਿੰਦੀਆਂ।
ਜਿੰਨੇ ਵੀ ਜੀ ਡੇਅਰੀ ਤੇ ਡੱਬਾ ਨਹੀਂ ਲੈ ਕੇ ਕੋਈ ਜਾਊ ਜਿਹੜਾ ਇਹ ਤੋਂ ਲੈ ਹਾਂ ਹਾਂਜੀ, ਤੇ ਕੋਈ ਮਿਲਾਵਟ ਨਹੀਂ ਫਿਰ।
ਅੱਗੇ ਝੰਡੇ ਵੀਰ ਆ ਆ ਗਈ ਆਪਣੇ ਕੋਲ
ਹਾਂ, ਤੇ ਇਹ ਆ ਗਈ ਵੀਰ ਜੀ ਚੀਨੀ ਗਦਰੀ ਵੈੜ।
ਗਦਰੀ ਆ ਗਈ ਆ।
ਹਾਂ, ਗਦਰੀ, ਚੀਨੀ ਗਦਰੀ।
ਲੈ ਵੀ ਚੀਨੀ ਗਦਰੀ ਆ ਗਈ ਆ।
ਹਾਂ, ਇਹ ਵੀਰ ਜੀ ਇਹ ਦੂਜਾ ਸੂਆ ਵਾ।
ਇਹ ਸੂਆ ਪਹਿਲਾ ਕਿ ਦੂਜਾ? ਲੈ ਵੀ ਦੂਜੇ ਸੂਏ ਮੇਰੇ ਭਰਾ ਮਾਰੋ ਨਿਗਾਹ, ਦੂਜੇ ਸੂਏ ਬੈੜ ਵਿਖਾ ਰਹੇ ਆ।
ਹਾਂ ਹਾਂ
ਕਿੰਨੇ ਦਿਨਾਂ ਦੀ ਸੂਈ ਏ?
ਹੂੰ ਇਹਨੂੰ ਸੂਈ ਨੂੰ ਅੱਜ ਵੀਰ ਜੀ ਇਹਨੂੰ ਛੇ ਕੁ ਦਿਨ ਹੋ ਗਏ, ਛੇ ਸੱਤ ਦਿਨ ਹੋ ਗਏ ਆ।
ਛੇ ਸੱਤ ਦਿਨ।
ਹਾਂਜੀ ਹਾਂਜੀ ਤੇ ਹਾਂ ਗੱਲ ਪੁੱਤ
ਲੈ ਵੀ ਛੇ ਸੱਤ ਦਿਨ ਹੋ ਗਿਆ, ਕਰੋ ਚੈੱਕ। ਸੋ ਦੂਜਾ ਸੂਆ ਬੱਚੀ ਆ ਤੇ ਛੇ ਸੱਤਾਂ ਦਿਨਾਂ ਦੀ ਸੂਈ ਆ।
ਹਾਂ, ਇਹਦੇ ਮਵੱਛਾ ਹੀ ਆ ਵੀਰ ਜੀ, ਇਹਦੇ ਕੋਲ ਵੀ ਚਵਾਈਆਂ ਬੜੀਆਂ ਵੀਰ ਜੀ, ਤੁਹਾਨੂੰ ਪਤਾ ਜਿਹੜੀਆਂ ਥੋੜੀਆਂ ਗਦਰੀਆਂ ਹੁੰਦੀਆਂ ਚੱਡਾ ਘੱਟ ਵਿਖਾਉਂਦੀਆਂ।
ਬੱਚਾ ਇਹਦੇ ਮਗਰ ਕੀ ਬੱਚਾ? ਬੱਚਾ ਆ ਅੰਨ ਚੱਡੇ ਉਵੇਂ ਦੇ ਹੁੰਦੇ ਬਿਲਕੁਲ।
ਬਾਕੀ ਇਹ ਗੱਲ ਹੈਗੀ ਆ ਵੀ ਵੰਡ ਵਿਰਲ ਵੇਖੋ, ਚਵਾਈਆਂ ਇੱਕ ਨੰਬਰ ਦੀਆਂ, ਕੱਦ ਪੂਰਾ ਵੀਰ।
ਹੂੰ ਅੱਛਾ ਝੰਡੇ ਦੁੱਧ ਵੀਰੇ ਸਹੀ ਕਿੰਨਾ ਚਵਾ ਦਈਏ ਭੈਣ ਭਰਾਵਾਂ ਨੂੰ?
ਇਹਦੇ ਕੋਲੇ ਜਿਹੜਾ ਦੁੱਧ ਹੁਣ ਹੈਗਾ ਨਾ ਸਾਢੇ ਅੱਠ ਨੌ ਕਿਲੋ ਦੁੱਧ ਵੀਰ ਜੀ ਇਹਦੇ ਕੋਲ।
ਸਾਢੇ ਅੱਠ ਨੌ।
ਹਾਂ, ਕੋਈ ਆਖੀਏ ਬਾਰਾਂ ਤੇਰਾਂ ਕਿਲੋ ਚਲੋ ਚਵਾ ਜਾਊਗੀ, ਪਰ ਹੁਣ ਜਿੱਦਣ ਦਿਨ ਦੁਨ ਲੱਗਣ ਲੱਗ ਪਿਆ ਅੱਜ ਦੇ ਵਾਰ ਨੂੰ ਮੈਲਾ ਮੂਲਾ ਮਾਰ ਕੇ ਚਵਾਊਗੀ, ਬਾਰਾਂ ਕਿਲੋ ਅੱਛੀ ਦੁੱਧ ਚਵਾਊਗੀ।
ਹਾਂ ਲਓ ਜੀ, ਲਓ ਜੀ ਸਾਢੇ ਅੱਠ ਨੌ ਕਿਲੋ ਅੱਜ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਹਾਂਜੀ ਹਾਂਜੀ ਹਾਂ ਹਾਂ, ਕੱਦ ਕੱਦ ਵੱਡਾ ਵੀਰ ਜੀ।
ਸਾਢੇ ਅੱਠ ਨੌ ਕਿਲੋ ਬੱਚਾ ਮਗਰ ਜੇ। ਥਣ ਵੇਖੋ ਮੇਰੇ ਭਰਾ, ਦੂਰਾ ਥਣ ਲੱਗਾ ਮੱਝਾਂ ਨਾਲ ਦਾ, ਕੱਦ ਸੋਹਣਾ।
ਹਾਂ, ਕੱਦ ਸੋਹਣਾ, ਚਵਾਈਆਂ ਸਾਰੀਆਂ ਹੀ ਬੰਬੇ ਪਾਸ।
ਹਾਂ ਹਾਂ ਬਾਕੀ ਝੰਡੇ ਵੀਰ ਇੰਨਾ ਗੱਲ ਆ ਵੀ ਚਲੋ ਭਾਵੇਂ ਇਹਨਾਂ ਅੱਠ ਨੌ ਨੌ ਦਸ ਦਸ ਲੀਟਰ ਹੀ ਦੇਣਾ, ਸਰੀਰ ਇਹਨਾਂ ਦੇ ਛਾਂਟਵੇਂ ਜਿਹੇ ਆ ਕਰਮ ਵਾਲੀਆਂ ਦੇ।
ਮੈਂ ਨਾ ਵੀਰ ਜੀ ਸਰੀਰ ਵੀ ਛਾਟਵੇਂ ਆ, ਫਿਰ ਇਹਨਾਂ ਨੂੰ ਕਰਮ ਵਾਲੀਆਂ ਨੂੰ ਜੋ ਭਾਵੇਂ ਸੁੱਕਾ ਗਿੱਲਾ ਜੋ ਮਰਜ਼ੀ ਪਾ ਲਓ ਉਹ ਖਾ ਲੈਣਾ ਨਾ।
ਹਾਂ ਹਾਂ
ਫਿਰ ਕਿਤੇ ਮੰਨ ਲਓ ਇਹਨਾਂ ਨੂੰ ਵਿਚਾਰੀਆਂ ਨੂੰ ਕੋਈ ਠੰਡ ਗਰਮੀ ਨਾ ਕੁਛ ਨਹੀਂ, ਠੀਕ ਹੈ ਨਾ ਗੱਲ।
ਇਸੇ ਤਰ੍ਹਾਂ ਹੀ ਆ ਬਿਲਕੁਲ।
ਬਾਕੀ ਚਲੋ ਹੁੰਦਾ ਤੇ ਹੈ ਅਸਰ ਤੇ ਪੈਂਦਾ ਵਾ, ਜਿਸ ਤਰ੍ਹਾਂ ਠੰਡ ਆਵੇ ਕੋਈ ਲੂਈ ਕੰਡੇ ਇਕੱਠੀਆਂ ਹੋਈਆਂ ਥੋੜ੍ਹੀਆਂ।
ਹਾਂ ਆ ਹਾਂ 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 ਹਾਂ
ਬਾਕੀ ਇਹ ਗੱਲ ਹੈਗੀ ਆ ਵੀ ਚਲੋ ਜਿਹੜੇ ਕੋਈ ਸਾਂਭ ਕਰੂ ਤੇ ਵੀਰ ਜੀ ਦੁੱਧ ਨਜ਼ਾਰਿਆਂ ਵਾਲਾ ਵਾ ਇਹਨਾਂ ਦਾ।
ਹਾਂ ਸਹੀ ਹੈ।
ਹਾਂ ਹਾਂਜੀ ਹਾਂਜੀ
ਬਾਕੀ ਥਾਂ ਤੁਹਾਨੂੰ ਇੱਧਰ ਇੱਕ ਬਣੀ ਵਾਲੇ ਪਾਸੇ ਵੀ ਵਿਖਾਈਏ ਭਰਾਵਾਂ ਨੂੰ, ਆਹ ਮਾਰੋ ਨਿਗਾਹ, ਠੀਕ ਆ ਜੀ।
ਹਾਂ
ਸੋ ਦੂਰੋਂ ਲੱਗ ਕੇ ਆਉਣਾ, ਪੈਸੇ ਮੇਰੇ ਵੀਰ ਭਾਵੇਂ ਥੋੜੇ ਆ ਭਾਵੇਂ ਜ਼ਿਆਦੇ ਆ, ਭਾਵੇਂ ਲੱਖ ਲਾਉਣਾ ਭਾਵੇਂ ਅਠਾਈ ਤੀਹ ਹਜ਼ਾਰ ਲਾਉਣਾ, ਚਲੋ ਪਸ਼ੂ ਚੋਣ ਜਾਣ ਦਾ ਮਾੜਾ ਨਹੀਂ ਹੋਊਗਾ, ਉਹਦੀ ਤਸੱਲੀ ਇੱਥੇ ਆਣ ਕੇ ਜਿੱਦਾਂ ਮਰਜ਼ੀ ਚੋ ਕੇ ਕਰ ਲਿਓ।
ਹਾਂ ਪੈਸੇ ਤੇ ਵੀਰ ਜੀ ਪੈਸੇ ਹੀ ਆ ਨਾ, ਭਾਵੇਂ ਲੱਖ ਆ ਤੇ ਭਾਵੇਂ ਤੀਹ ਆ ਤੇ ਭਾਵੇਂ ਕੁਛ ਵੀ ਆ, ਪੈਸਾ ਤਾਂ ਨਹੀਂ ਨਾ ਐਵੇਂ ਬਣਦਾ।
ਹਾਂ ਬਸ।
ਕੋਈ ਵੀ ਜਿਹੜੀ ਵੀ ਵਹਿੜ ਹੈਗੀ ਵੀਰ ਜੀ, ਸਾਰੀਆਂ ਵਹਿੜਾਂ ਦੇ ਕਿਤੇ ਕੋਈ ਬੰਬੇ ਪਾਸ ਹੀ ਆ ਸਾਰੀਆਂ, ਕੋਈ ਲੱਤ ਮਾਰ ਜੇ ਥੱਲੇ ਬੈਠਿਆਂ ਵੰਗਾ ਪਾ ਦੇ ਥੱਲੇ।
ਅੱਛਾ ਹਾਂ ਇਹ ਇਹ ਝੰਡੇ ਵੀਰ ਕੀ ਮੁੱਲ ਕਰਦਾ ਇਹਦਾ ਗਦਰੀ ਦਾ?
ਮੁੱਲ ਮੁੱਲ ਵੀਰ ਜੀ ਇਹਦਾ ਭਾਵੇਂ ਬੱਤੀ ਪੈਂਤੀ ਜੋ ਮਰਜ਼ੀ ਕਰ ਲਈਏ, ਇਹ ਵੀ ਵੈ ਅਠਾਈ ਹਜ਼ਾਰ ਦੀ ਦੇ ਦੇਣੀ।
ਆ ਅਠਾਈ ਦੀ।
ਹਾਂ, ਮੰਨ ਲਓ ਇਹ ਗੱਲ ਹੈਗੀ, ਇਹਦਾ ਵੀ ਨਹੀਂ ਆਪਾਂ ਮੁੱਲ ਨਹੀਂ ਤੀਹ ਤੋਂ ਬਾਹਰ ਨਹੀਂ ਕਰ।
ਲੈ ਲਓ ਵੀ ਇਹ ਵੀ ਅਠਾਈ ਹਜ਼ਾਰ ਦੀ, ਅਠਾਈ ਹਜ਼ਾਰ ਦੀ ਉਹ ਫਾਈਨਲ ਮਿਲ ਜੂਗੀ।
ਹਾਂ
ਅੱਠ ਨੌ ਅੱਠ ਨੌ ਕਿਲੋ ਹੁਣ ਚਵਾਉਣ ਡਈ ਆ, ਬੱਚਾ ਮਗਰ ਆ।
ਹਾਂ ਹਾਂਜੀ ਹਾਂਜੀ
ਬੱਚੇ ਤੁਹਾਨੂੰ ਇੱਕ ਪੂਰ ਦੇ ਫਿਰ ਆਪਾਂ ਐਂਡ ਦੇ ਵਿੱਚ ਦਿਖਾ ਦਿਆਂਗੇ।
ਹਾਂਜੀ ਹਾਂਜੀ।
ਇੱਧਰ ਅੱਗੇ ਨੈਕਸਟ ਚੱਲਦੇ ਆ ਵੀਰ ਝੰਡੇ, ਆਹ ਕੀ ਆ ਗਈ ਸਾਹੀਵਾਲ।
ਇਹ ਸਾਹੀਵਾਲ ਵੀਰ ਜੀ ਗਾੜੀ।
ਲੈ ਵੀ ਅੱਜ ਤਾਂ ਨਸਲਾਂ ਦੇ ਨਾਂ ਹੀ ਭੁੱਲ ਭੁੱਲ ਜਾਣ ਡਏ ਆ ਝੰਡੇ ਵੀਰ ਹੈਂ।
ਹਾਂਜੀ, ਪਛਾਣ ਤੋਂ ਮੈਂ ਨਾ ਵੀਰ ਜੀ ਇਦਾਂ ਹੀ ਹੁਣ ਹੋਇਆ ਕਰੂਗਾ, ਤੁਸੀਂ ਭੁੱਲਿਆ ਕਰੋਗੇ। ਠੀਕ ਹੈ ਨਾ ਗੱਲ?
ਨਹੀਂ ਵੈੜ ਇਹ ਵੀ ਚੰਗੀ ਆ।
ਜਿਸ ਤਰ੍ਹਾਂ ਪਹਿਲੀਆਂ ਵੀਡੀਓ ਚ ਆਪਣਾ ਦਿੰਦੇ ਸੀ ਨਾ ਵੀ ਮੰਨ ਲਓ ਬਹੁਤ ਭਾ ਰੋਕਾ ਹੈ, ਤੇ ਬਾਕੀ ਇਹ ਗੱਲ ਹੈਗੀ ਆ ਭਾ ਰੋਕ ਰੋਕ ਕਰ ਹੀ ਦੇਣੀ ਆ ਖੋਲ ਪੋਤੇ ਨੂੰ।
ਹਾਂ ਹਾਂ ਬਿਲਕੁਲ। ਲੈ ਵੀ ਇਹਨੂੰ ਆਂਦੇ ਵੀ ਆ ਗਿਆ ਵੀਰ ਝੰਡਾ, ਉਤੋਂ ਮੌਸਮ ਵੀ ਠੰਡਾ, ਉਤੋਂ ਮੌਸਮ ਵੀ ਠੰਡਾ।
ਹਾਂ ਆ ਮੌਸਮ ਵੀ ਠੰਡਾ, ਫੇਰ ਉਹ ਨਲਾ ਵਾ ਐ ਤੁਹਾਨੂੰ ਦੱਸਣ ਦਿਆਂ ਗਰਮ ਐ ਨੂੰ ਪੁੱਤ ਲੰਮੀ ਕਰਕੇ ਖੋਲ।
ਠੀਕ ਆ ਠੀਕ ਆ।
ਚੱਲ ਦੂਜਾ ਸੂਆ, ਦੂਜਾ ਸੂਆ ਵੀਰ ਜੀ।
ਇਹ ਬੱਚੀ ਵੀ ਦੂਜਾ ਸੂਆ ਹੀ ਏ।
ਇਹ ਤਲਿਆਰੀ ਦੀ ਥੋੜੀ ਜਿਹੀ ਔਲ ਕਰਦੇ ਨੂੰ ਤਲਿਆਰੀ ਨਾ, ਇਹ ਵੀਰ ਜੀ ਮੰਨ ਲਓ ਉਹ ਸੰਗਲ ਹੀ ਪਾਉਂਦੇ ਤਾਂ ਆਪਾਂ ਤਲਿਆਰੀ ਪਾ ਦਿੰਦੇ ਆ, ਉਹਦਾ ਕਰਕੇ ਨਾ ਉਹ ਵੇਖੋ ਮੂੰਹ ਜਾਂ ਠਾਂ ਸੁੱਟਦੀ, ਕੋਈ ਮਾਰਦੀ ਨਹੀਂ, ਕੋਈ ਗੱਲ ਨਹੀਂ।
ਲੈ ਵੀ ਇਹ ਵੀ ਦੂਜਾ ਸੂਆ। ਆ ਆ ਹਾਂ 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 ਹਾਂ।
ਦੁੱਧ ਵੀ ਵੀਰ ਜੀ ਇਹਦੇ ਬੜਾ ਵੀਰ ਜੀ ਦੁੱਧ ਸੋਹਣਾ ਇਹਦੇ ਕੋਲੇ।
ਬਾਕੀ ਭਾਂਡਾ ਭੁੰਡਾ ਸੋਹਣਾ ਇਹਦਾ ਵੀ ਹੈ। ਇਹ ਕਿੰਨਾ
ਹਾਂ, ਇਹਦੇ ਕੋਲੇ ਵੀਰ ਜੀ ਦਸਾਂ ਤੋਂ ਬਾਹਰ ਹੀ ਆ, ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਹੈਗਾ ਇਹਦੇ ਕੋਲ।
ਹੂੰ ਨਾੜੂ ਤੇ ਹੀ ਆ।
ਇਹ ਵੀ ਨਾੜੂ ਤੇ ਬੱਚਾ ਜੀ। ਹਾਂ ਹਾਂ
ਲਓ ਵੀ ਨਾੜੂ ਇਹਦੇ ਬੱਚਾ ਆ, ਇਹਦਾ ਮੂੰਹ ਮੱਥਾ ਫੇਸ ਕੁਆਲਿਟੀ ਦੀ ਚੈੱਕ ਕਰ ਲਓ।
ਹਾਂ
ਸੋ ਦੂਜਾ ਤਿੰਨ ਚਾਰ ਇੰਚ ਮੁੱਠੀ ਥਣ ਤੇ ਮਿਲਣ ਮਿਲਾਉਣ ਦੇ ਵਿੱਚ ਐ ਮਿੱਠੀ।
ਹਾਂ ਮੁੱਠੀ ਥਣ। ਮੈਂ ਨਾ ਵੀਰ ਜੀ ਕੋਈ ਤੁਹਾਨੂੰ ਦੱਸਣ ਦਿਆਂ ਕੋਈ ਲੱਤ ਵੀ ਮਾਰ ਜੇ ਰੁਪਈਏ ਡਬਲ ਹੋਣਗੇ।
ਚੰਗਾ ਭਰਾ, ਠੀਕ ਹੈ ਭਰਾ।
ਹਾਂ ਹਾਂ, ਚਵਾਈ 'ਚ ਕੋਈ ਭੂਰ ਛੱਟਾ ਵੀ ਹੋਵੇ।
ਲਓ ਵੀ ਦਸ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਚੁਬਾਵਾ ਇਹਦੇ ਥੱਲੇ ਹਾਜ਼ਰ ਆ, ਦਸ ਗਿਆਰਾਂ ਕਿਲੋ।
ਹਾਂ
ਬਾਕੀ ਨਾੜੂਏ ਤੇ ਬੱਚਾ ਇਹਦੇ, ਠੀਕ ਆ ਜੀ, ਮਗਰ ਬੱਚਾ ਮੇਲ ਕਾਫਾ ਨਾੜੂ ਤੇ ਬੱਚਾ।
ਹਾਂ ਆ ਵੇਖੋ
ਹਾਂ ਆਹ ਦੇਖੋ, ਕਰੋ ਚੈੱਕ। ਠੀਕ ਆ ਜੀ। ਸੋ ਆਹ ਮੁੱਠੀ ਮੁੱਠੀ ਥਣ ਲੱਗਾ ਕਰਮਾਂ ਵਾਲੀਆਂ ਨੂੰ।
ਮੁੱਠੀ ਮੁੱਠੀ ਥਣ ਵੀਰ ਜੀ, ਚਵਾਈਆਂ ਬੜੀਆਂ ਚੰਗੀਆਂ ਲੱਗੀਆਂ।
ਤੇ ਇਹਦਾ ਵੀਰ ਝੰਡੇ ਮੁੱਲ ਦੱਸ ਕਿੰਨੇ ਦੀ ਦੇ ਰਿਹਾ ਫਿਰ?
ਫਿਰ ਇਹ ਵੀਰ ਜੀ ਮੁੱਲ ਭਾਵੇਂ ਇਹਦਾ ਪੈਂਤੀ ਛੱਤੀ ਜੋ ਮਰਜੀ, ਬੱਤੀ ਦੀ ਦੇ ਦਈਏ, ਬੱਤੀ ਦੀ।
ਬੱਤੀ ਦੀ ਦੇ ਦੇ, ਆਪੇ ਲੈਸ ਕਰਕੇ ਦੇ ਦੇ ਮੇਰਾ ਭਰਾ, ਤੂੰ ਕਿਹੜਾ ਜ਼ਿਆਦੇ।
ਇਹ ਤੀਹ ਹਜ਼ਾਰ ਦੀ ਵੀਰ ਜੀ ਹਾਂ ਨਾ ਹੋ ਜੂਗੀ, ਤੀਹ ਹਜ਼ਾਰ ਦੀ ਵੱਛੀ ਹਾਂ ਨਾ ਹੋਣੀ ਜੇ, ਕੋਈ ਇਹ ਚੋਂ ਰੁਪਈਆ ਸੌ ਖੰਡ ਛੋੜ ਹੋਣੀ ਜੇ।
ਤੀਹ ਹਜ਼ਾਰ ਦੀ। ਆ
ਚਵਾਈਆਂ ਦੀ ਆਪਣੀ ਫੁੱਲ ਗਰੰਟੀ ਆ। ਕੋਈ ਹਾਂ ਗਾੜ ਨਾ ਗਾੜ ਵਧੀਆ ਚੋਈ ਜਾਂਦੀ, ਪਛਾੜ ਨਾ ਪਛਾੜ ਚੋਈ ਜਾਂਦੀ ਆ।
ਹਾਂ ਚੱਕੋ ਜੀ। ਅੱਗੇ ਨੈਕਸਟ ਆਪਣੇ ਕੋਲ ਆ ਗਈ ਇੱਧਰ ਵੀਰ ਝੰਡੇ ਪਹਿਲਾ ਸੂਆ ਬੱਛੀ।
ਹਾਂਜੀ ਹਾਂਜੀ। ਇਹ ਪਹਿਲਣ ਵੱਛੀ ਆ ਗਈ ਵੀਰ ਜੀ, ਪਹਿਲਣ ਵੱਛੀ ਏ, ਮਗਰ ਵੀ ਵੱਛੀ, ਆਪ ਵੀ ਵੱਛੀ।
ਕਰੋ ਗੱਲ।
ਹਾਂ, ਦੁੱਧ ਵੀ ਵੀਰ ਜੀ ਅੱਠ ਨੌ ਕਿਲੋ ਕਰਮਾਂ ਵਾਲੀ ਕੋਲੇ ਪੂਰਾ ਹਾਜ਼ਰ ਹੋਣਾ।
ਲੈ ਵੀ ਝੰਡੇ ਵੀਰ ਬਹੁਤੀਆਂ ਸਫਾਈਆਂ ਨਾ।
ਬੜੀ ਬੜੀਆਂ ਸਫਾਈਆਂ ਵੀਰ ਜੀ, ਵੱਛੀ ਬਹੁਤ ਹੈ ਵੀ ਝੋਰਨੀ ਦੇਣੇ ਨੂੰ ਅੱਜ ਵੀਰ ਜੀ ਮੇਰੇ ਹਿਸਾਬ ਨਾਲ ਤੀਜਾ ਕੁ ਦੇਣਾ ਸੂਈ ਨੂੰ।
ਪਹਿਲਾਂ ਪਹਿਲਾਂ ਬੱਛੀ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ? ਇਹ ਬੁਲਬੁਲ ਦਾ ਬੱਚਾ ਆਂਦੇ ਫਿਰ ਇਹਨੂੰ ਹੈਂ।
ਹਾਂ ਹਾਂਜੀ ਹਾਂਜੀ, ਬੁਲਬੁਲ ਹੀ ਆ ਗਏ ਕਰਮਾਂ ਵਾਲੀ ਆ। ਵੇਖੋ ਧੁੰਨ ਵੇਖੋ, ਝਾਲਰ ਵੇਖੋ, ਮੱਥਾ ਵੇਖੋ, ਸ਼ਾਹੀ ਆਲ ਵਾਲਾ ਵੇਖੋ ਆਵੇ।
ਹਾਂ ਨਹੀਂ ਗੱਲ ਆ ਬੱਛੀ ਵੇਖੋ ਮੇਰੇ ਭਰਾ ਹੈਂ।
ਹਾਂ, ਫਿਰ ਸੀਲੀਆਂ ਵੇਖੋ ਵੱਛੀ ਨੂੰ।
ਇੱਥੇ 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 ਖੜਾ ਨਹੀਂ ਮਾੜਾ, ਲੈ ਬੰਨ ਬੁੰਨ ਕਰੋ ਚੈੱਕ।
ਹਾਂ ਹਾਂ, ਚੌਗੀ ਛਿੱਗੀ ਵੀਰ ਜੀ ਇਹ।
ਇਹ ਮੈਨੂੰ ਤਾਂ ਦੰਦਾਂ ਦੇ ਵਿੱਚ ਕਿਵੇਂ ਫਿਰ ਚੌਗੀ ਛਿੱਗੀ।
ਹਾਂ, ਚੌਗੀ ਛਿੱਗੀ ਆ ਵੱਛੀ ਇਹ।
ਲੈ ਵੀ ਬੱਛੀ ਪਹਿਲਾ ਸੂਆ ਮੇਰੇ ਭਰਾ, ਇੱਕ ਵਾਰੀ ਪੂਰਾ ਤਸੱਲੀ ਨਾਲ ਵੇਖਿਆ ਜੇ, ਫੇਰ ਬੇਸ਼ੱਕ ਕਾਲ ਕਰਿਆ ਜੇ, ਜੇ ਦਿਲ ਨੂੰ ਲੱਗੀ ਤਾਂ ਕਾਲ ਕਰਿਆ ਜੇ।
ਥੱਲੇ ਹੱਥ ਮਾਰ ਪੁੱਤ ਥਾਣਾ ਤੇ।
ਆ ਵੇਖੋ ਐ ਮੁੱਠੀ ਮੁੱਠੀ ਥਣ ਆ ਬੱਛੀ ਨੂੰ।
ਹਾਂ,
ਹਾਂ
ਇਹ ਨਹੀਂ ਮੰਨ ਲਓ ਕੋਈ ਇਹ ਗੱਲ ਹੈਗੀ ਆ ਕੋਈ ਡਰਾਕਲ ਛੜਾਕਲ ਚਾਹੇ ਕੋਈ ਉਹੋ ਜੀ।
ਹਾਂ, ਚਵਾਈਆਂ ਚਵਾਈਆਂ ਦੇ ਵੀਰ ਜੀ ਨੀਂਦਾਂ ਆਉਂਦੀਆਂ ਥੱਲੇ ਜਦੋਂ ਚੋਈਏ।
ਲੈ
ਹਾਂ ਜੀ, ਹਾਂ ਵੱਛੀ ਵੱਛੀ ਵੀਰ ਜੀ, ਇਹਦੇ ਮਗਰ ਵੀ ਵੱਛੀ।
ਹੂੰ, ਮਗਰ ਵੀ ਵੱਛੀ ਕਿਤੇ ਕਿ ਵੱਛਾ? ਵੱਛੀ ਮਗਰ ਆ।
ਹਾਂ ਹਾਂ,
ਲੈ ਮਗਰ ਵੀ ਵੱਛੀ ਆ, ਗੁੜ ਵਰਗਾ ਰੰਗ ਆ ਕਰਮ ਵਾਲੀ ਦਾ ਬਿਲਕੁਲ।
ਮੈਲੇ ਮੂਲੇ ਮਾਰ ਕੇ ਤੇ ਥੱਲਿਓਂ ਵੇਖੀ ਮੰਨ ਲਓ ਵੱਛੀ ਪੂਰੀ ਫੱਬ ਦੀ।
ਹੂੰ,
ਅੱਠ ਨੌ ਕਿਲੋ ਵੀਰ ਜੀ ਇਹਦੇ ਕੋਲੇ ਬੋਲਾ ਹੈਗਾ ਵੱਛੀ।
ਲਓ ਜੀ, ਬਹੁਤੀ ਬਾਕਮਾਲ ਵੱਛੀ ਆ, ਥੱਲਿਓਂ ਸਫਾਈਆਂ ਸਫੂਈਆਂ ਬਹੁਤ ਜ਼ਿਆਦੀਆਂ ਨੇ।
ਹਾਂ ਹਾਂ
ਪਹਿਲਣ ਵੱਛੀ ਚਲੋ ਸੂਈ ਏ ਕਰਮ ਵਾਲੀ, ਠੀਕ ਆ ਜੀ।
ਹਾਂ ਹੂੰ
ਤੇ ਮੇਰਾ ਭਰਾ ਕਰੋ ਸੌਦਾ। ਦੁੱਧ ਦਾ ਫੈਟ ਫੂਡ ਚਲੋ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਚੰਗੀ ਆ, ਮਾਲ ਕ੍ਰਾਸ ਦੇਸੀ ਪਣ ਦੇ ਵਿੱਚ ਮਾਲ ਆ ਸਾਰਾ, ਤੇ ਕ੍ਰਾਸ ਬਰੀਡਾਂ ਨੇ, ਵੱਛੀਆਂ ਪਸੰਦ ਆਉਣ ਵਾਲੀਆਂ ਨੇ ਮੇਰੇ ਭਰਾਵਾਂ ਨੂੰ।
ਹਾਂ।
ਪਹਿਲਣ ਵੱਛੀ ਵੀਰ ਝੰਡੇ, ਇਹ ਦੁੱਧ ਇੱਕ ਵਾਰੀ ਫਿਰ ਦੱਸੀ ਮਾੜਾ ਜਿਹਾ ਇਹਦੇ ਥੱਲੇ।
ਦੁੱਧ ਵੀਰ ਜੀ ਇਹਦੇ ਕੋਲ ਸਾਢੇ ਅੱਠ ਨੌ ਕਿਲੋ ਦੁੱਧ ਹੈਗਾ ਵਾ, ਦਸ ਦੇ ਲਗਭਗ ਹੀ ਹੋਊਗਾ।
ਦਸ ਦੇ ਲਾਗੇ ਬੰਨੇ।
ਹਾਂ, ਬਾਕੀ ਅੱਠ ਸਾਢੇ ਅੱਠ ਕਿਲੋ ਦੁੱਧ ਹੁਣ ਹੈਗਾ ਵਾ ਜਿਹੜਾ ਆਪਾਂ ਚੋਨੇ ਆ।
ਠੀਕ ਆ
ਚਵਾਈਆਂ ਪੂਰੀਆਂ, ਕੋਈ ਵੰਗਾ ਨਾ ਪਾਵੇ ਇਹਨੂੰ ਭਾਵੇਂ ਕਰਮ ਵਾਲੀ, ਉਦਾਂ ਮੈਂ ਵਾਂਗੂ ਹੀ ਚੋਵੇ।
ਠੀਕ ਆ। ਤੇ ਦੇ ਦਈਏ ਕਿੰਨੇ ਦੀ?
ਦੇ ਦਈਏ ਪੰਤਾਲੀ ਹਜ਼ਾਰ ਦੀ ਵੀਰ ਜੀ।
ਪੰਤਾਲੀ ਦੀ।
ਹਾਂ, ਜਾਇਜ਼ ਹੀ ਆ।
ਥੋੜਾ ਕਰ ਅੰਦਰ ਜਾਇਜ਼ ਜਾਇਜ਼ ਕਰ ਦੇ ਦੇ ਜਾਇਜ਼।
ਹੈਂ, ਜਾਇਜ਼ ਫਿਰ ਵੀਰ ਜੀ ਬਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਵੱਛੀ ਤੇ ਚਲੋ ਪੰਜਾਹ ਨੂੰ ਵੀ ਆਂਦੀ, ਪੰਜਾਹ ਪੰਜਾਹ ਵੀ ਕਰਦੀ, ਜਿਸ ਤਰ੍ਹਾਂ ਵੱਛੀ ਦਾ ਝੋਲਾ ਝਾਲਾ, ਮਗਰ ਵੀ ਵੱਛੀ ਆ।
ਹਾਂ ਵਾਹ ਆ
ਠੀਕ ਹੈ ਨਾ ਗੱਲ? ਤੇ ਬਾਕੀ ਇਹ ਗੱਲ ਹੈ ਕਿ ਬਤਾਲੀ ਹਜ਼ਾਰ ਦੀ ਦੇ ਦਈਏ ਵੀਰ ਜੀ।
ਠੀਕ ਆ।
ਹਾਂ, ਉਹਨਾਂ ਵੀਰ ਜੀ ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਦੁੱਧ ਵੀਰ ਜੀ ਹਾਜ਼ਰ ਆ ਹੁਣ।
ਅੱਛਾ ਜੀ, ਗਿਆਰਾਂ ਬਾਰਾਂ ਕਿਲੋ। ਇਹ ਹੈ ਦੂਜਾ ਹੀ ਸੂਆ, ਪਹਿਲਾਂ ਨਹੀਂ ਹੈ।
ਹਾਂ, ਅੱਜ ਨਹੀਂ, ਇਹ ਵੀ ਪਹਿਲਾਂ ਹੀ ਆ, ਪਹਿਲਾਂ ਨਹੀਂ ਪਹਿਲਾਂ ਨਹੀਂ।
ਲੈ ਵੀ ਵੇਖੋ ਪੂਰੀ ਗੇਂਦ ਵਰਗੀ ਆ।
ਹਾਂ, ਗੇਂਦਰ ਕੀ। ਹਾਂ ਹਾਂਜੀ ਹਾਂਜੀ, ਵੇਖੋ ਤੇ ਵੱਛੀ ਵੀਰ ਜੀ ਬਹੁਤ ਜ਼ਿਆਦੀ ਕਰਤੂਤ ਵਾਲੀ ਆ।
ਹਾਂ ਹਾਂ
ਕੱਦ ਚਲੋ ਹਿਸਾਬ ਦਾ ਹੈਗਾ ਵੱਛੀ ਦਾ, ਪਰ ਦੁੱਧ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀਰ ਜੀ, ਬਾਲਟੀ ਨਤਾਰ ਨਤਾਰ ਕਰਮਾਂ ਵਾਲੀ ਕੱਢਦੀ ਆ।
ਆ ਹਾਂ
ਮੰਨ ਲਓ ਥਣ ਵੇਖਣ ਨੂੰ ਜ਼ਰੂਰ ਛੋਟਾ ਲੱਗਦਾ ਵਾ, ਪਰ ਛੁੱਟੂ ਨਾ, ਚਵਾਈਆਂ ਇੱਕ ਨੰਬਰ ਦੀਆਂ ਹੋਣਗੀਆਂ।
ਹਾਂ ਹਾਂ, ਵੇਖੋ ਮੇਰੇ ਭਰਾ, ਠੀਕ ਆ ਜੀ।
ਠੀਕ ਹੈ ਨਾ ਗੱਲ? ਹਾਂ, ਸੀਲੀਆਂ ਸੂਲੀਆਂ ਬਹੁਤ ਵੱਛੀ ਨੂੰ ਵਧੀਆ ਲੱਗੀਆਂ ਵਾ।
ਹਾਂ, ਆਪਦੇ ਵਜਨ ਕੱਦ ਨਾਲੋਂ ਥੱਲੇ ਜ਼ਿਆਦਾ ਲੜਦੀ ਉਹ।
ਹਾਂ ਹਾਂ, ਬਹੁਤ ਥੱਲਾ ਵੇਖੋ ਵੀਰ ਜੀ ਕਿੱਡਾ ਲੱਗਾ ਕਰਮਾਂ ਵਾਲੀ ਨੂੰ।
ਹਾਂ
ਇਹ ਵੱਛੀ ਵੀਰ ਜੀ ਚਲੋ ਇਹ ਗੱਲ ਹੈਗੀ ਚੌਦਾਂ ਪੰਦਰਾਂ ਸਰੀ ਆ ਵੱਛੀ।
ਹਾਂ, ਇਸ ਵਕਤ ਕਿੰਨਾ?
ਹਾਂ,
ਦਸ ਕੇ ਨੌ ਦੱਸਿਆ?
ਨਹੀਂ ਵੀਰ ਜੀ, ਦਸ ਤੋਂ ਬਾਹਰ ਆ, ਗਿਆਰਾਂ ਬਾਰਾਂ ਦੇ ਲਗਭਗ ਆ।
ਦਸ ਬਾਰਾਂ।
ਹਾਂ, ਦਸ ਗਿਆਰਾਂ ਕਿਲੋ ਖੁੱਲਾ ਦੁੱਧ ਹੈਗਾ ਕਰਮਾਂ ਵਾਲੀ ਕੋਲੇ।
ਵੇਖੋ ਭਾਂਡਾ ਮੇਰੇ ਭਰਾ, ਦਸ ਬਾਰਾਂ। ਹਾਂ
ਹਾਂ, ਵੱਛੀ ਵੀ ਮਗਰ ਅੱਜ ਇਹਦੇ ਵੀ ਵੱਛੀ ਬੜੀ ਵਧੀਆ ਦਿੱਤੀ ਨੇ, ਸਾਹੀਵਾਲ ਦੀ ਵੱਛੀ ਦਿੱਤੀ ਹੈ।
ਆਹ ਲੈ ਵੀ ਵੇਖੋ, ਜੇ ਆਪਾਂ ਹਿਸਾਬ ਲਾਈਏ ਨਾ ਵੀ ਸਾਰੀਆਂ ਵਹਿੜਾਂ ਦੇ ਵਿੱਚੋਂ ਵੱਡਾ ਚੱਡਾ ਕਿਹਦਾ ਤੇ ਇਹਦਾ ਹੈ।
ਹਾਂ, ਆ ਵੇਖੋ, ਆ ਵੇਖੋ ਫਾੜੀ ਵਾਲਾ ਚੱਡਾ ਵੇਖੋ ਬਹਾਨਾ ਲੈ ਕੇ ਇਹਦਾ ਇਹਦਾ ਹਾਂ ਇਹਦਾ ਤੇ ਉਹ ਉਹਦਾ ਦੂਜੀ ਦਾ ਸਾਹੀਵਾਲ ਦਾ ਹੈ
ਹਾਂ, ਵਿੱਚ ਬਾਕੀ ਬਾਕੀ ਥਾਣ ਥੂਣ ਕਰਮ ਵਾਲੇ ਨੂੰ ਮੰਨਣੇ ਪੈਣੇ ਆ, ਦੇਸੀ ਵਹਿੜਾਂ ਦਾ ਮੁਕਾਬਲਾ ਕੋਈ ਨਹੀਂ।
ਮੰਨਣੇ। ਹਾਂਜੀ ਹਾਂ
ਥਾਣ ਥੂਣ ਵੇਖੋ ਮੱਝਾਂ ਨਾਲ ਦੇ ਲੱਗੇ ਹੈ।
ਹਾਂਜੀ ਹਾਂਜੀ
ਤੇ ਏਸ਼ਾ ਵੀਰੇ ਝੰਡੇ, ਇਹਦੇ ਮਗਰ ਵੀ ਵੱਛੀ ਹੈ ਨਾ।
ਹਾਂਜੀ, ਵੱਛੀ ਵੱਛੀ ਵੀਰ ਜੀ।
ਲਾ ਵੀ।
ਹਾਂਜੀ,
ਤੇ ਇਹ ਵੀਰ ਝੰਡੇ ਕੀ ਰੇਟ ਪੜਤਾ?
ਪੰਤਾਲੀ ਦੇ ਦਈਏ ਵੀਰ ਜੀ।
ਜਾਇਜ਼ ਆਪੇ ਕਰ ਦਈਏ, ਮਾ ਪੂਰੀ ਛੋੜ ਕਰ ਦਈਏ, ਨਿਚੋੜ ਹੀ ਕਰ ਦਈਏ ਕਿ
ਹੈਂ, ਇਹ ਵੀ ਫਿਰ ਬਤਾਲੀ ਦੀ ਦੇ ਦਈਏ ਵੀਰ ਜੀ, ਉਹਦੇ ਨਾਲ ਹੀ ਕਰ।
ਬਤਾਲੀ ਬਤਾਲੀ ਦੀ।
ਹਾਂ
ਚਲੋ ਬਾਕੀ ਜਿੱਥੇ ਗਏ ਭੈਣ ਭਰਾ ਨੇ ਕੋਈ ਪ੍ਰੇਮ ਮੁਹੱਬਤ ਨਾਲ ਕਿਤੇ ਲੈਸ ਲੂਸ ਕਰਾਉਣੀ ਹੋਈ ਤੇ ਮੌਕੇ ਤੇ ਕਰਾ ਲੂਗਾ, ਚਾਚਾ ਛੋਟ ਛੜਈਆ।
ਹੈਂ ਹਾਂ ਹਾਂ, ਚਲੋ ਕੋਈ ਨਹੀਂ ਵੀਰ ਜੀ, ਇਹ ਮੰਨ ਲਓ ਆਪਾਂ ਕਰ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਚਾਲੀ ਦੀ ਦੇ ਦਾਂਗੇ ਵੱਛੀ।
ਚਾਲੀ ਦੀ ਦੇ ਦੇ। ਲਓ ਵੀ ਇਹ ਚਾਲੀ ਹਜ਼ਾਰ ਦੀ ਫਾਈਨਲ।
ਵੱਛੀ ਬਹੁਤ ਜ਼ਿਆਦਾ ਚੰਗੀ ਜੇ, ਦੁੱਧ ਤੁਹਾਨੂੰ ਦੱਸਣ ਦਿਆਂ ਗੱਲ ਵੀ ਗਿਆਰਾਂ ਬਾਰਾਂ ਲੀਟਰ ਦੁੱਧ ਵੀਰ ਜੀ ਇਹਦੇ ਕੋਲੇ ਹੁਣ ਹਾਜ਼ਰ ਆ।
ਹਾਂ ਠੀਕ ਆ ਭਰਾ।
ਹਾਂਜੀ ਹਾਂਜੀ
ਲਓ ਵੀ ਇਹ ਚਾਲੀ ਹਜ਼ਾਰ ਦੀ ਉਹ ਜਾਂਦੀ ਰਹੂਗੀ।
ਹਾਂ।
ਵੱਛੀ ਬਤਾਲੀ ਹਜ਼ਾਰ ਦੀ ਪਹਿਲੇ ਜਿਹੜੀ ਤੁਹਾਨੂੰ ਅੱਗੇ ਵਿਖਾਈ ਹੈ ਲਾਲ ਰੰਗ ਦੇ ਵਿੱਚ ਪਹਿਲਾ ਸੂਆ ਪਲੂਣ ਵੱਛੀ ਸ਼ਾਹੀ ਵਾਲ, ਉਹ ਬਤਾਲੀ ਹਜ਼ਾਰ ਦੀ ਆ, ਇਹ ਚਾਲੀ ਹਜ਼ਾਰ ਦੀ ਆ।
ਹਾਂ ਹਾਂ ਹਾਂਜੀ
ਅੱਗੇ ਐਂਡ ਦੇ ਵਿੱਚ ਇੱਕ ਹੋਰ ਤੁਹਾਨੂੰ ਤੋਹਫਾ ਵਿਖਾ ਦਿੰਦੇ ਆ।
ਹਾਂਜੀ।
ਇਹ ਵੀਰ ਝੰਡੇ ਫਿਰ ਕਿਹੜੀ ਨਸਲ ਆ ਗਈ ਹੋਣਾ
ਇਹ ਵੀਰ ਜੀ ਇਹ ਹਰਿਆਣਵੀ ਨਸਲ ਆ, ਖੋਲ ਜੱਟਾਂ ਨੂੰ।
ਹੈ?
ਹਾਂ, ਹਰਿਆਣਵੀ ਨਸਲ, ਥਣ ਵੇਖੋ, ਠੰਡੀਆਂ ਸੀਲੀਆਂ ਵੇਖੋ, ਆ ਵੇਖੋ, ਆ ਵੇਖੋ,
ਕਰੋ ਚੈੱਕ। ਮੈਂ ਨਾ ਵੀ ਕਿਸੇ ਨੇ ਵੀਡੀਓ ਪਾਈ ਨਹੀਂ ਹੋਣੀ ਵੀ ਇੱਕੇ ਘਰ ਦੇ ਵਿੱਚ ਇੰਨੀਆਂ ਨਸਲਾਂ ਹੈ।
ਤੇ ਹੋਰ ਨਹੀਂ ਜੇ। ਹਾਂਜੀ ਹਾਂਜੀ ਹਾਂ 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 ਨਹੀਂ ਨਹੀਂ, ਏਦਾਂ ਏਦਾਂ ਹੀ ਆ ਵੀਰ ਜੀ, ਸਹੀ ਗੱਲ ਤੁਹਾਡੀ।
ਝੰਡੇ ਵੀਰ ਐਨੂੰ ਮੂੰਹ ਕਰ ਕਿ ਗੱਲ ਝੂਠੀ ਹੋ। ਹਾਂ, ਪਰ ਮਿਹਨਤ ਲਾਈ ਹੋ ਅੱਜ ਤੂੰ ਵੀ ਕਾਫੀ, ਮੈਨੂੰ ਤਾਂ ਪਤਾ ਨਹੀਂ ਕਿ ਪੰਜਾਂ ਚੌਂ ਦਿਨਾਂ ਚ ਮਾਲ ਇਕੱਠਾ ਕੀਤਾ ਕਿ ਦੋ ਦਿਨਾਂ ਚ ਕੀਤਾ।
ਨਹੀਂ, ਇਹ ਅੱਠ ਦਿਨ ਹੀ ਲੰਘ ਗਏ ਵੀਰ ਜੀ।
ਹਾਂ, ਮੈਂ ਅੱਗੇ ਆਖਣ ਡਿਆ ਹਫਤਾ ਲੱਗ ਗਿਆ ਈ।
ਹਾਂ, ਅੱਠ ਦਿਨ। ਹਾਂ, ਤਾਈਓ ਤਾਂ ਆਪਾਂ ਨਹੀਂ ਮਿਲੇ ਕਦੀ।
ਹਾਂ, ਆਹ ਕਰੋ ਚੈੱਕ, ਲੈ ਕਰੋ ਚੈੱਕ, ਠੀਕ ਆ ਜੀ, ਵੇਖੋ।
ਹੈਂ, ਵਾਹਵਾ ਚਿਰ ਹੀ ਹੋ ਗਿਆ, ਮੱਥੇ ਵੀ ਨਹੀਂ ਲੱਗੇ। ਆਹ ਵੇਖੋ। ਹੂੰ ਚੱਲ। ਹਾਂ, ਦੂਜਾ ਦੂਜਾ ਸੂਆ ਵੀਰ ਜੀ, ਵੱਧ ਤੀਜਾ ਬਾਤ ਹੀ ਨਾ ਕਰਮਾਂ ਵਾਲੀ ਇਹ ਗੱਲ ਹੈਗੀ ਆ ਵੀ ਹੈ ਬਹੁਤੀ ਜ਼ਿਆਦੀ ਉਹੋ ਜਿਹੇ ਭੁੱਖੇ ਭੁੱਖ ਤੇ ਚੋਂ ਆਈ ਆ। ਤੇ ਮਹਾ ਆਪਣੇ ਕੋਲ ਵੀਰ ਜੀ ਕੱਲ ਦੀ ਆਈ ਆ ਵੈੜ, ਤੇ ਇਹਨੇ ਖੁਰਲੀ ਚੋਂ ਮੂੰਹ ਨਹੀਂ ਕਰਮਾਂ ਵਾਲੀ ਨੇ ਚੁੱਕਿਆ।
ਆਹਾ ਹਾਂ ਹਾਂ, ਇਹਦਾ ਵੈਸੇ ਵੇਰਵਾ ਕੀ ਹੈ?
ਹਾਂ, ਖਾਣ ਖਾਣ ਪੀਣ ਵੀ ਤਕੜੀ ਆ।
ਦਿਨ ਦੂਣ ਕਿੰਨੇ ਹੋ ਗਏ ਸੂਈ ਨੂੰ ਇਹਨੂੰ?
ਇਹ ਵੀ ਜੀ ਤਾਜੀ, ਇਹ ਵੀ ਨਾੜੂ ਤੇ ਹੀ ਆ ਬੱਚਾ ਜੀ।
ਆ ਵੱਛਾ ਮਗਰ ਵੱਛੀ ਏ, ਵੱਛੀ ਮਗਰ ਆ।
ਹਾਂ ਹਾਂ, ਇਹ ਪਰਸੋਂ ਦੀ ਸੂਈ ਵੱਛੀ ਆ, ਵੱਛੀ। ਹਾਂ, ਵੱਛੀ ਬੜੀ ਵਧੀਆ ਇਹਦੇ ਮਗਰ।
ਕੋਈ ਕੀ ਥੱਲੇ ਦੁੱਧ ਬੌਲਾ ਕੱਚਾ ਕੀ ਇਹਦੇ ਥੱਲੇ ਦੁੱਧ?
ਹੁਣ ਵੀਰ ਜੀ ਛੇ ਸਾਢੇ ਛੇ ਕਿਲੋ ਦੁੱਧ ਇਹਦੇ ਕੋਲੇ ਸੱਤ ਦੇ ਲਗਭਗ ਹੈਗਾ ਵਾ ਬੌਲਾ।
ਠੀਕ ਆ ਜੀ।
ਆ ਵੇਖੋ ਚੱਡਾ ਚੁੱਡਾ ਪੂਰਾ ਹਰਿਆ ਥਣ ਵੇਖੋ, ਗੁੱਲੇ ਵਰਗਾ ਐ ਵੇਖੋ।
ਹੂੰ, ਨਾ ਵੇਖੋ, ਠੀਕ ਆ ਜੀ।
ਹਾਂ, ਹੈਂ ਸੀਲੀਆਂ ਮੰਨ ਲਓ ਇਹ ਗੱਲ ਹੈਗੀ। ਵੇਖੋ ਦੁੱਧ ਵੀਰ ਜੀ ਮੰਨ ਲਓ ਇਹਨੇ ਕੋਈ ਅੱਠ ਦਸ ਕਿਲੋ ਦੇਈ ਜਾਣਾ ਕਰਮਾਂ ਵਾਲੀ ਨੇ।
ਹਾਂ ਚਲੋ ਦਿੱਤੀ ਜਾਊਗੀ।
ਹਾਂ, ਤੁਹਾਨੂੰ ਪਤਾ ਵਾ ਨਹੀਂ ਸੇਵਾ ਸੁਵਾ ਬਾਹਤੀ ਦਰਮਿਆਨੀ ਨਾਰਮਲ ਸੇਵਾ ਚੋਂ ਹੀ ਆਈ ਆ ਵੀਰ ਜੀ ਕਰਮਾਂ ਵਾਲੀ।
ਆ ਚਲੋ ਕੋਈ ਨਾ, ਬਹੁਤ ਹੀ ਦਰਮਿਆਨੀ ਨਾਰਮਲ ਸੇਵਾ ਦੇ ਵਿੱਚੋਂ ਪਸ਼ੂ ਆਉਂਦੇ ਆ। ਹਾਂ ਹਾਂ
ਬਾਕੀ ਇਹ ਆ ਵੀ ਆ ਵੇਖੋ ਹੁਣ ਵੱਖੀ ਵੁੱਖੀ ਇਹਨੇ ਕਰਮਾਂ ਵਾਲੀ ਨੇ ਭਰੀ ਉਸ ਤਰ੍ਹਾਂ, ਨਾੜੂ ਤੇ ਬੱਚਾ ਵਾ।
ਯਾ ਹਾਂ,
ਤੇ ਬਾਕੀ ਇਹ ਗੱਲ ਹੈਗੀ ਆ ਵੀ ਆ ਵੇਖੋ। ਹੂੰ ਕੋਈ ਨਹੀਂ ਖਾ ਦਿੰਦੇ ਆ।
ਲੈ ਵੀ ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ।
ਹਾਂ ਹੂੰ ਹੂੰ
ਵੈੜ ਤੁਹਾਨੂੰ ਦਿਖਾਤੀ ਆ। ਕਈ ਨਾ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ, ਉਹ ਮੇਰਾ ਭਰਾ ਸਾਂਭੋਗੇ ਕੋਈ ਹਫਤਾ ਖੰਡ
ਹਾਂ ਹੈ ਨਵੀਂ ਆ ਵੀਰ ਜੀ, ਦੰਦ ਖੋਰ ਇਹ ਨਾ ਕੋਈ ਮੰਨ ਲਿਆ ਕੋਈ ਉਹੋ ਜੀ ਗੱਲ ਕੋਈ ਆਖੇ।
ਵੀ ਦੰਦਾਂ ਦੁੰਦਾਂ ਦੀ ਓਕੇ ਆ।
ਓਕੇ ਵੀਰ ਜੀ ਓਕੇ।
ਚਲੋ ਉਹ ਵੀ ਵਿਖਾ ਦੇ, ਵਿਖਾ ਦੇ, ਕੋਈ ਨੀ।
ਆ ਵੇਖੋ ਕੋਈ ਮੰਨ ਲਓ ਇਹ ਗੱਲ ਵੱਛੀ ਵੈੜ ਆ ਗਿਆ ਜੇ ਕੋਈ ਬੁੱਢੜ ਥੋੜਾ ਵਾ ਇਹ।
ਲੈ ਹਾਂ ਹਾਂ ਆ ਲੈ,
ਆ ਵੇਖੋ, ਆ ਵੇਖੋ ਲੈ ਮੰਨ ਲਓ ਇਹ ਜੇ ਗੱਲ ਗਿਣੀਏ ਕਿਸੇ ਵੇਖਣ ਵਾਲੇ ਨੇ ਆਖਣਾ ਆਹ ਸਾਈਡ ਵਾਲੀਆਂ ਦੰਦੀਆਂ ਵੇਖੋ ਜੇ ਪੂਰੀਆਂ ਜੇ ਬਰਾਬਰ ਵੀ ਨਹੀਂ ਹੋਈਆਂ, ਦੂਜਾ ਹੋਊਗਾ ਜਵਾਨ ਹੁੰਦੀ ਪਈ ਹੈ।
ਹਾਂ ਵੀ ਹਜੇ ਜਵਾਨ ਹੁੰਦੀ ਪਈ ਆ, ਕਿਸੇ ਨੇ ਤੇ ਵੀ ਕਹਿ ਦੇਣਾ ਵੀ ਜਵਾਨ ਹੁੰਦੀ ਪਈ ਆ।
ਆਹੋ ਹੈ ਤੇ ਕੰਮ ਵੀ ਜਵਾਨ ਵਾਲਾ ਹੀ ਆ ਵੀਰ ਜੀ, ਇਹ ਨਹੀਂ ਵੀ ਮੰਨ ਲਓ ਕੋਈ ਪੁਰਾਣੀ ਥੋੜਾ ਵਾ ਆਪਾਂ ਵੇਖ ਕੇ ਲਈ।
ਚਲੋ ਕੋਈ ਗੱਲ ਨਹੀਂ, ਉਹ ਥੋੜੀ ਜਿਹੀ ਕੋਈ ਦੱਬ ਕੇ ਸੇਵਾ ਵੀ ਕਿਸੇ ਵੀਰ ਨੇ ਦਸ ਦਿਨ ਕਰ ਦਿੱਤੀ ਤੇ ਦਿੱਤੀ ਜਾਊਗੀ।
ਹਾਂ, ਦੱਬ ਕੇ ਸੇਵਾ ਕਰ ਵੀਰ, ਦੁੱਧ ਦਸ ਸੇਰ ਇਹਨੇ ਵਧੀਆ ਦੇਈ ਜਾਣਾ। ਹਾਂ, ਇਹਨੂੰ ਕਰ ਪੁੱਤ ਇਹਨੂੰ।
ਕੀ ਮੁੱਲ ਦੱਸ ਦੇ ਇੱਕ ਵਾਰੀ ਭਰਾਵਾਂ ਨੂੰ
ਇਹ ਵਾ ਤੁਹਾਡੇ ਕੋਲ ਕਰਾਉਣਾ ਅੱਜ, ਇਹਦਾ ਤੁਹਾਡੇ ਕੋਲ ਕਰਾਉਣਾ ਅੱਜ।
ਹੈ, ਮੇਰੇ ਕੋਲ ਕਰਾਉਣਾ ਹੀ।
ਹਾਂ ਵੱਛੀ, ਹਾਂ ਤਾਜੀ ਸੂਈ ਵੀਰ ਜੀ, ਅਜੇ ਨਾੜੂ ਤੇ ਬੱਚਾ, ਵੱਛੀ ਬੜੀ ਸੋਹਣੀ ਮਗਰ।
ਮਗਰ ਵੱਛੀ ਹੈ ਨਾ ਇਹਦੇ? ਹਾਂ ਲੈ ਵੀ ਮਗਰ ਵੱਛੀ ਆ।
ਹਾਂ
ਬੱਚਾ ਤੁਹਾਨੂੰ ਇੱਥੋਂ ਇੱਕ ਵਾਰੀ ਦੂਰੋਂ ਵਿਖਾ ਦਿੰਦੇ ਆ, ਬਾਅਦ ਚ ਮੁੱਲ ਕਰਦੇ ਆ।
ਹਾਂ ਆਓ ਵੇ, ਹਾਂ ਆਓ ਵੇਖੋ।
ਆਹ ਵੇਖੋ ਬੱਚਾ, ਆਹ ਬੱਚਾ ਜੀ, ਠੀਕ ਆ ਜੀ।
ਹਾਂ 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 ਪੂਰਾ ਬੱਚਾ ਅਜੇ।
ਆਹ ਵੇਖੋ, ਵੇਖੋ ਹੈ, ਬਹੁਤ ਵਧੀਆ।
ਹਾਂ, ਨਾੜੂ ਨਾਲ ਹੀ ਅਜੇ ਤੁਹਾਨੂੰ ਦੱਸਣ ਅਜੇ ਤੀਜਾ ਕੁ ਦਿਨ ਸੂਈ ਨੂੰ।
ਝੰਡੇ ਵੀਰ ਕਰਕੇ ਕਸਰ ਕੁਸਰ ਕਿੰਨੇ ਦੀ ਦੇਣੀ ਹੋ?
ਨਹੀਂ ਆ ਮੈਂ ਨਾ ਵੀ ਅੱਜ ਰਾਤ ਆ।
ਚਲੋ ਪੱਚੀ ਸਤਾਈ ਹਜ਼ਾਰ ਮੁੱਲ ਕੁਛ ਵੀ ਕਰਾ ਲਈਏ, ਦੇ ਦਈਏ ਜਾਇਜ਼ ਹੈ।
ਹਾਂ, ਕਿੰਨੇ ਦੀ ਜਿੰਨੇ ਦੀ ਜਿੰਨੇ ਦੀ ਰਾਤ ਅੱਜ ਆਖਦੇ ਇਹ ਤੋਹਫਾ ਮੰਨ ਲਾ ਜੇ ਅੱਜ ਬਸੰਤ ਵਾਲੇ ਦਿਨ ਜਿੰਨੇ ਦੀ ਤੂੰ ਆ ਹੈਂ ਤੇ ਮੈਂ ਨਾ ਇਹ ਗੱਲ ਹੈਗੀ ਆ ਵੀ ਜਿੰਨੇ ਦੀ ਚੱਲ ਵੀਹ ਦੀ ਆਖੇ ਵੀਹ ਦੀ ਦੇ ਦਿੰਦੇ, ਇਹ ਕਿਹੜੀ ਗੱਲ ਅੰਦਰ ਦੇ ਦਈਏ
ਵੀਹ ਅੰਦਰ ਕਰਦੇ ਫਿਰ ਦੇ ਦਈਏ ਵੀਹ ਅੰਦਰ। ਹਾਂ ਅੰਦਰ ਦੇ ਦੇ ਫਿਰ, ਮੈਂ ਤੈਨੂੰ ਵੀਹ ਆਪੇ ਮਾਨਤਾਨ ਕਰਦੇ, ਹੋਰ ਕਰਦੇ ਲੈ
ਹੈਂ। ਚੱਲ ਹਜ਼ਾਰ ਛੱਡ ਦਾਂਗੇ ਫਿਰ ਵੀ ਉੱਨੀ ਦੀ ਉੱਨੀ ਦੀ ਕਰ ਦੇ।
ਉੱਨੀ ਦੀ ਕਰ ਦਈਏ। ਲੈ ਉੱਨੀ ਦੀ ਕਰਦੇ ਲੈ।
ਆ ਉਹ ਮੈਂ ਇਹ ਗੱਲ ਹੈਗੀ, ਮੈਂ ਅੱਜ ਜੋ ਮੈਂ ਰਾਤ ਨੂੰ ਆਖ ਦੂੰ ਨਾ ਕੋਈ ਨਹੀਂ, ਭਾਵੇਂ ਇਹ ਗੱਲ ਹੈਗੀ ਕੋਈ ਨਹੀਂ, ਫਿਰ ਕੀ ਹੋ ਜਾਊਗਾ।
ਚਲੋ ਆ ਚੱਲ ਲਓ ਵੀ ਉੱਨੀ ਹਜ਼ਾਰ ਦੀ ਹੋ ਗਈ ਹੈ।
ਹਾਂ ਤੇ ਹਾਂ ਬੱਚ ਵੈੜ ਬਹੁਤ ਚੰਗੀ ਵੀਰ ਜੀ। ਹਾਂ ਇਹ ਨਹੀਂ ਮੰਨ ਲਓ ਇਹ ਗੱਲ ਹੈਗੀ, ਇਹਨੇ ਸਾਰੀਆਂ ਗਰਮੀਆਂ ਦੁੱਧ ਨਹੀਂ ਬਾਕੀ ਐ ਜਿੱਦਣ ਮੰਨ ਲਓ ਧੁੱਪਾਂ ਧੱਪਾਂ ਲੱਗ ਗਈਆਂ, ਨਵਾਈਆਂ ਗਈਆਂ, ਐ ਚਿੱਟੇ ਆਣ ਇਹੋ ਜੀ ਨਿਕਲਣਾ ਇਹਨੇ।
ਹਾਂ ਲਓ ਵੀ ਠੀਕ ਆ ਜੀ।
ਆ ਵੇਖ ਲਿਓ ਹੈਂ, ਚਿੱਟ ਬੰਗਲੇ ਵਰਗੀ ਐ ਨਾ ਵੇਖ ਲਿਓ ਭਾਵੇਂ।
ਹਾਂ ਬਗਲੇ ਵਰਗੀ। ਚਲੋ ਕੋਈ ਗੱਲ ਨੀ।
ਹਾਂ
ਲਓ ਵੀ ਇਹ ਉੱਨੀ ਹਜ਼ਾਰ ਦੀ ਹੋ ਗਈ ਆ।
ਹਾਂ
ਤੇ ਬਾਕੀ ਮੇਰੇ ਭਰਾ ਬੱਚੇ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਸਾਰੀਆਂ ਵਹਿੜਾਂ ਦੇ, ਕਿਉਂਕਿ ਬੱਚੇ ਵੀ ਵੇਖਣੇ ਬੜੇ ਜ਼ਰੂਰੀ ਆ ਹਰੇਕ ਭਰਾ ਨੂੰ। ਆਹ ਦੇਖੋ ਤੇ ਜਿਹੜੀ ਤਾਂ
ਬੱਚੇ ਵੀਰ ਜੀ ਨਿੱਘੇ ਥਾਂ ਬੱਧੇ, ਤੁਹਾਨੂੰ ਪਤਾ ਠੰਡ ਜੀ ਅੱਜ।
ਪਹਿਲੇ ਨੰਬਰ ਵਾਲੀ ਉਧਰ।
ਹਾਂ ਹਾਂ
ਹਾਂ ਆਹ ਲਓ ਜੀ, ਆਹ ਬੱਚਾ ਜੀ ਜਿਹੜੀ ਆਪਾਂ ਵਿਖਾਈ ਸੀ ਪੰਜਵੇਂ ਨੰਬਰ ਤੇ ਹਨਾ, ਪੰਜਵੇਂ ਨੰਬਰ ਤੇ।
ਹਾਂ ਹਾਂ ਪੰਜ ਹਾਂ ਪਹਿਲੇ
ਤੇ ਇਧਰੋਂ ਛੇਵੇਂ ਨੰਬਰ ਤੇ ਆਪਾਂ ਵਿਖਾਈ ਸੀ ਜਿਹੜੀ ਗਦਰੀ, ਗਦਰੀ ਦਾ ਬੱਚਾ, ਆਹ ਗਦਰੀ ਦਾ ਬੱਚਾ ਆ ਗਿਆ ਛੇਵੇਂ ਨੰਬਰ ਤੇ ਆ।
ਗਦਰੀ ਦਾ ਉਹ ਬੱਚਾ। ਹਾਂਜੀ ਬੱਚਾ।
ਤੇ ਸੱਤਵੇਂ ਨੰਬਰ ਤੇ ਆਪਾਂ ਸਾਹੀਵਾਲ ਵਿਖਾਈ ਸੀ ਬੰਨ ਵਾਲੀ, ਆਹ ਕਾਲਾ ਬੱਚਾ, ਇਹ ਬੱਚਾ ਸੀ, ਬੱਚਾ ਆ ਗਿਆ ਠੀਕ ਆ ਜੀ।
ਹਾਂ ਆ ਆਹ ਵਿਖਾ ਦੇ, ਨਾੜੂ ਨਾਲ ਹੀ ਹੈ ਹਾਂ ਬੱਚਾ ਨਾੜੂ ਨਾਲ ਹੀ ਆ। ਹਾਂ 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 ਹੈਗਾ ਹੈਗਾ।
ਨਾੜੂਆ ਨਾਲ ਹੋਊਗਾ ਜੇ ਹੋਇਆ ਤੇ। ਅੱਬਲ ਬੱਚੇ ਬਹੁਤੇ ਬੰਨੇ ਆ, ਬੱਚੇ ਤਾਂ ਵੀ ਜਿਵੇਂ ਕੁੱਕੜ ਤਾੜੇ ਆ ਨਾ।
ਮੈਂ ਵੀਰ ਜੀ ਮੈਂ ਰਾਤੀ ਚੋਣ ਲੱਗਾ, ਮੈਨੂੰ ਪਤਾ ਲੱਗਾ ਕਿਹੜਾ ਛੱਡਾਂ ਕਿਹੜਾ ਨਾ ਛੱਡਾਂ, ਇਹ ਦੋ ਮਿੰਟ ਸੋਚਿਆ।
ਹਾਂ
ਦਾ ਸ਼ਾਹੀ ਵਾਲਾ।
ਹਾਂ
ਆ ਭੋਡੀ ਸਾਹੀਵਾਲ ਆ ਗਈ ਬੱਚੀ, ਪਹਿਲਾ ਸੂਆ ਜਿਹੜੀ ਕਰਮ ਵਾਲੀ ਸੂਈ ਆ, ਇਹ ਮਗਰ ਬੱਚੀ ਹੈ ਨਾ, ਇਹ ਬੱਚੀ ਉਹਦੇ।
ਹਾਂਜੀ ਹਾਂਜੀ ਹਾਂ ਵੱਛੀ ਵੱਛੀ ਹਾਂਜੀ ਆ ਵੇਖੋ।
ਉਸ ਤੋਂ ਬਾਅਦ ਆ ਗਈ ਕਾਲੀ ਵੈੜ ਜਿਹੜੀ ਗਿਆਰਾਂ ਕਿਲੋ ਦੁੱਧ ਤੇ ਚੱਲਣ ਦੀ, ਪਹਿਲਾ ਸੂਆ, ਮਧਰੀ ਡੌਲੀ ਵਾਲੀ ਠੀਕ ਆ ਜੀ।
ਹਾਂ ਹਾਂ ਆ ਵੱਛੀ, ਹਾਂ ਆ ਵੱਛੀ।
ਉਹਦੀ ਆਹ ਬੱਚੀ ਏ, ਉਹਦੀ ਆਹ ਬੱਚੀ ਏ।
ਹਾਂਜੀ ਹਾਂਜੀ
ਤੇ ਜਿਹੜੀ ਹੁਣ ਮੁੱਲ ਮੇਰੇ ਮੇਰੇ ਤੋਂ ਕਰਾਇਆ ਝੰਡੇ ਨੇ ਉੱਨੀ ਹਜ਼ਾਰ ਦੀ ਉਹਦਾ ਦੇ ਦੇਣੀ ਆ।
ਹਾਂ ਹਾਂ
ਉਹਦੀ ਆਹ ਬੱਚੀ ਆ ਗਈ, ਪਹਿਲਾਂ ਵੀ ਦਿਖਾਤੀ ਆ, ਨਾੜੂਆ ਨਾਲ ਆ।
ਹਾਂ ਨਾੜੂ ਵਿਖਾ ਦੇ, ਨਾਲ ਹੀ ਆ ਨਾੜੂ ਉਹਦੇ। ਹਾਂ ਆ ਵੇਖੋ
ਸੋ ਇੰਨੇ ਬੱਚਿਆਂ ਦੇ ਵਿੱਚ ਭਾਵੇਂ ਹੈ ਨਾੜੂਆਂ ਦੇ ਬੱਚੇ ਆ, ਪਰ ਮਤਲਬ ਗੱਲ ਇਉਂ ਆ ਵੀ ਚਲੋ ਖਿੱਚ ਖੁੱਚ ਕੇ ਬੱਚੇ ਆ।
ਹੈਗੇ ਹੈਗੇ ਨਾ ਸਾਰੇ ਵੀਰ ਜੀ, ਇਹੋ ਗੱਲ ਹੈਗੀ ਆ, ਤੋੜ ਤਾੜ ਦਿੰਦੇ ਖਿੱਚ ਖੁੱਚ ਕੇ, ਤੁਹਾਨੂੰ ਪਤਾ ਕਿ ਨਹੀਂ। ਹਾਂ ਬੱਚੇ ਆ।
ਹਾਂ
ਹਾਂ ਸਾਰੇ ਮੰਨ ਲਓ। ਆਹ ਵੇਖੋ ਨਾੜੂ ਨਾਲ ਹੀ ਆ ਜੇ।
ਜ਼ਰੂਰ ਕਰ ਦਈਏ ਸਾਂਝੇ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂ ਹਾਂ
ਦੂਜਾ ਨੰਬਰ ਹੈਗਾ ਇਹ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਝੰਡਾ ਸਿੰਘ ਵਪਾਰੀ, ਪਿੰਡ ਕੈਰੋਂ।
ਠੀਕ ਹੈ। ਲਓ ਵੀ ਦੋਸਤੋ, ਅੱਜ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ ਵੀਰ ਝੰਡਾ ਸਿੰਘ ਹੁਣਾਂ ਦੇ ਫਾਰਮ ਤੇ।
ਹਾਂਜੀ ਹਾਂਜੀ
ਦਸ ਵਹਿੜਾਂ ਭਰਾਵਾਂ ਨੂੰ ਦਿਖਾ ਦਿੱਤੀਆਂ ਨੇ, ਦਸ ਵਹਿੜਾਂ ਵੀਰੇ। ਬਾਕੀ ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰੋ। ਤਕਰੀਬਨ ਉੱਨੀ ਹਜ਼ਾਰ ਤੋਂ ਮਾਲ ਸਟਾਰਟ ਤੇ ਬਤਾਲੀ ਹਜ਼ਾਰ ਤੱਕ ਹੀ ਐਂਡ ਕਰਤਾ ਅੱਜ।
ਹਾਂਜੀ ਹਾਂਜੀ
ਬਾਕੀ ਲੈ ਕੇ ਜਾਓ ਮੇਰੇ ਭਰਾ ਮਾਲ, ਜਿਹਨੇ ਦੋ ਖੜਦੀਆਂ ਦੋ ਲੈ ਕੇ ਜਾਓ, ਜਿਹਨੇ ਇੱਕ ਲਿਜਾਣੀ ਇੱਕ ਲਿਜਾਓ। ਸੂਤਰ ਦੇ ਰੇਟ ਆ, ਗਰਮੀ ਦੇ ਵਿੱਚ ਪੂਰਾ ਸੁੱਖ ਬਣਾ ਛੱਡਣਾ ਕਰਮ ਵਾਲੀਆਂ ਨੇ। ਜਿਵੇਂ ਵੀਰ ਝੰਡੇ ਨੇ ਪਹਿਲਾਂ ਵੀ ਕਹਿਤਾ ਵੀ ਕੋਈ ਭਰਾ ਡੇਅਰੀ ਤੇ ਡੱਬਾ ਫੜ ਕੇ ਨਹੀਂ ਜਾਊਗਾ।
ਹਾਂ
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।